ਪੁੱਤ, ਕੰਮ ਕਾਰ ਵਧੀਆ ਚੱਲਦਾ ਗਾ?
ਹਾਂ ਹਾਂ ਭੂਆ, ਸਭ ਵਧੀਆ ਜੀ।
ਚੱਲ ਪੁੱਤ, ਵਧੀਆ ਹੀ ਚਾਹੀਦਾ ਗਾ। ਤੇ ਹੋਰ ਤੇਰੇ ਸਹੁਰਿਆਂ ਦਾ ਕੀ ਹਾਲ ਆ? ਵਧੀਆ ਰਹਿੰਦੇ ਆ ਤੇਰੇ ਨਾਲ?
ਹਾਂਜੀ, ਮੇਰੇ ਨਾਲ ਬਹੁਤ ਵਧੀਆ, ਡੈਡੀ ਦਾ ਸੁਭਾਅ ਬਹੁਤ ਵਧੀਆ ਹੈਗਾ।
ਅੱਛਾ।
ਹਾਂ ਜੀ ਹਾਂ, ਬਹੁਤ ਵਧੀਆ ਰਹਿੰਦੇ ਨੇ।
ਨਾ ਭਾਈ, ਤੇਰੀ ਬਹੂ ਵੀ ਬਹੁਤ ਵਧੀਆ ਹੈਗੀ।
ਚੱਲ ਸ਼ੁਕਰ ਹੈ ਭੂਆ।
ਸੱਚੀ ਚੰਗੇ ਘਰਾਣੇ ਦੇ ਹੁੰਦਾ, ਇੱਥੋਂ ਤਾਂ ਪਤਾ ਲੱਗਦਾਗਾ। ਬੋਲਾ ਚੱਲੀ ਤੋਂ ਕਿਸੇ ਨੂੰ ਆਏ ਗਏ ਦੀ ਇੱਜ਼ਤ ਕਰਨੀ, ਹਾਂ ਹੀ ਪਤਾ ਲੱਗਦਾ ਪੁੱਤ।
ਹਾਂ ਹਾਂ ਭੂਆ।
ਤੇ
ਬਾਕੀ ਭੂਆ ਵੱਡਿਆਂ ਤੋਂ ਹੀ ਸਿੱਖਦੇ ਨੇ ਸਾਰਾ, ਹਨਾ? ਜੇ ਕੋਈ ਗੱਲ ਹੋਈ ਨਾ, ਤੁਸੀਂ ਆਪ ਹੀ ਸਮਝਾ ਜਿਓ ਉਹਨੂੰ।
ਹਾਂ ਪੁੱਤ, ਸਮਝਾ ਤਾਂ ਦਊਂਗੀ। ਮੈਂ ਉੱਧਰ ਵੀ ਗਈ ਸੀ।
ਅੱਛਾ। ਗਏ ਸੀ ਉੱਧਰ?
ਹਾਂ, ਤੇਰੇ ਤਾਏ ਕੇ ਜਾ ਕੇ ਆਈ ਸੀ ਅੱਜ ਮੈਂ। ਉਹ ਤਾਂ ਹੈ ਨਹੀਂ ਸੀ, ਤੇਰੇ ਤਾਈ ਤਾਂ ਭੋਗ ਭੂਗ ਤੇ ਗਈ ਸੀਗੀ।
ਬਸ ਮੇਰੇ ਨਾਲ ਵੀ ਕਦੇ ਤਾਈ ਦੀ ਗੱਲ ਹੋਈ ਹੋਈ ਨਹੀਂ। ਬਾਕੀ ਤੁਹਾਨੂੰ ਪਤਾ ਹੀ ਹੈ ਆਪਣੇ ਘਰ ਦਾ ਉਹਨਾਂ ਨਾਲ ਤਾਂ ਆਪਾਂ ਵਰਤਦੇ ਨਹੀਂ ਹੈਗੇ, ਪਰ ਲੰਘਦੀ ਪੜਦੀ ਜੇ ਮੈਨੂੰ ਕਦੇ ਮਿਲ ਜੇ, ਮੈਂ ਸਤਿ ਸ੍ਰੀ ਅਕਾਲ ਦਾ ਸਿਰ ਤਾਂ ਹਿਲਾ ਹੀ ਦਿੰਦਾ।
ਹਾਂ ਪਰ ਪੁੱਤ, ਵਰਤਣ ਨਾਲ ਹੀ ਹੁੰਦਾਗਾ, ਸਰੀਕੇ ਨਾਲ ਤਾਂ ਵਰਤਣਾ ਚਾਹੀਦਾ ਪੁੱਤ।
ਸਹੀ ਗੱਲ ਹੈ ਭੂਆ।
ਹਾਂ, ਤੇਰੀ ਮਾਂ ਦਾ ਤਾਂ ਚੱਲ ਚਾਹੇ ਜਿਹਾ ਹੈਗਾ ਸੁਭਾਅ ਹੈਗਾ ਗਾ, ਪਰ ਤੁਸੀਂ ਵਰਤਿਓ ਪੁੱਤ।
ਹਾਂ ਹਾਂ ਭੂਆ, ਪ੍ਰੀਤ ਵੀ ਨਾ ਕਦੇ ਕਦੇ ਵਗੇ ਜਾਂਦੀ ਹੈ, ਪਰ ਕਦੇ ਕਦੇ ਨਾ ਮਾਂ ਲੜਨ ਲੱਗ ਜਾਂਦੀ ਹੈ, ਫਿਰ ਮੈਂ ਪ੍ਰੀਤ ਦੀ ਸਪੋਰਟ ਕਰ ਦਿੰਦਾ ਵੀ ਫਿਰ ਕੀ ਹੁੰਦਾ, ਵਰਤੇ ਨਾਲੇ ਰਿਸ਼ਤੇਦਾਰੀ ਹੁੰਦੀ ਹੈ ਭੂਆ ਜੀ।
ਸਿਆਣੀ ਗੱਲ ਆ ਪੁੱਤ ਤੇਰੀ, ਜਿਹੜੀ ਤੂੰ ਲੰਮੀ ਸੋਚ ਸੋਚਦਾ ਪੁੱਤ। ਕਹਿੰਦੇ ਹੁੰਦੇ ਨਾ, ਆਪ ਦਾ ਮਾਰੂ ਛਾਵੇਂ ਸਿੱਟੂ, ਆਪ ਦਾ ਤਾਂ ਆਪਦਾ ਹੀ ਹੁੰਦਾਗਾ।
ਸਹੀ ਗੱਲ ਹੈ ਭੂਆ।
ਹਨਾ, ਦੁੱਖ ਸੁੱਖ ਦਾ ਸੀਰੀ ਹੁੰਦੇ ਨੇਗੇ। ਜੇ ਅਗਲੇ ਵਰਤਣਾ ਚਾਹੁੰਦੇ ਆ ਤਾਂ ਤੁਸੀਂ ਵੀ ਵਰਤੋ। ਤੇ ਹੁਣ ਲੈ ਦੇਖ, ਮੈਂ ਉੱਥੇ ਗਈ ਸੀ ਨਹੀਂ, ਮੈਨੂੰ ਕੀ ਪਤਾ ਲੱਗਦਾ ਸੀ ਵੀ ਲਵਪ੍ਰੀਤ ਆਈ ਸੀ ਜਾਂ ਲਵਪ੍ਰੀਤ ਵਗ ਗਈ। ਤੇ ਲੈ ਦੱਸ, ਚੰਦਰੀ ਨੂੰ ਪਤਾ ਨਹੀਂ ਕੀ ਲੋੜ ਪੈ ਗਈ ਲੈ ਟੁੰਮਾਂ ਦੀ।
ਹਾਂ ਭੂਆ, ਟੂਮਾ ਦੀ ਗੱਲ ਹੋਈ ਤਾਂ ਹੈਗੀ ਸੀ, ਪਰ ਮੈਂ ਪ੍ਰੀਤ ਨੂੰ ਰੋਕਤਾ ਸੀਗਾ ਵੀ ਚੱਲ ਕੋਈ ਨਹੀਂ, ਜੇ ਉਹਨਾਂ ਦੇ ਘਰ ਦੇ ਮਸਲੇ ਦੀ ਗੱਲ ਹੈ, ਆਪੇ ਸੁਲਝਾ ਲੈਣਗੇ। ਨਾਲੇ ਆਹ ਪਾਰਟੀਆਂ ਪੂਰਟੀਆਂ 'ਚ ਟੂਮਾ ਪਾਉਣ ਨੂੰ ਕੀ ਹੋਇਆ ਭੂਆ? ਜਿਹੋ ਜਿਹੀਆਂ ਹੈਗੀਆਂ ਨੇ ਠੀਕ ਹੈ, ਬਸ ਦਿਖਾਵਾ ਕੀ ਕਰਨਾ।
ਇਹ ਤਾਂ ਤੇਰੀ ਗੱਲ ਠੀਕ ਹੈ ਪੁੱਤ, ਪਰ ਟੁੰਮਾਂ ਤਾਂ ਉਹ ਲੈ ਗਈ।
ਨਾ ਨਾ ਭੂਆ, ਤੇਰੀ ਗੱਲ ਤਾਂ ਐਵੇਂ ਹੈ, ਮੈਨੂੰ ਦੱਸਿਆ ਪ੍ਰੀਤ ਨੇ।
ਮੇਰੀ ਗੱਲ ਸੁਣ ਪੁੱਤ, ਤੂੰ ਬੋਚਕ ਦੇਣਾ ਪ੍ਰੀਤ ਨੂੰ ਪੁੱਛ, ਟੁੰਮਾਂ ਲੈ ਗਈ ਲਵਪ੍ਰੀਤ।
ਲੱਪੀ ਟੂਮਾ ਲੈ ਗਈ?
ਹਾਂ, ਉਹਨੂੰ ਦੱਸ ਕੀ ਜ਼ਰੂਰਤ ਸੀ ਪੁੱਤ?
ਪਰ ਭੂਆ, ਮੇਰੇ ਸਾਹਮਣੇ ਤਾਂ ਪ੍ਰੀਤ ਕਹਿੰਦੀ ਮੈਂ ਦਿੱਤੀਆਂ ਨਹੀਂ।
ਹੁਣ ਤਾਂ ਪੁੱਤ ਬਿਹਾਰ ਹਟ ਗਏ ਉਧਰ ਉਧਰ ਹੀ ਸਿਉਨੇ ਦੇ ਅੱਗੇ ਸੀ, ਤੂੰ ਧਾਰਾ ਦੇ ਦੇ, ਤੈਨੂੰ ਫੇਰ ਕਰਾ ਦੂੰ, ਐ ਕਰਾ ਦੂੰ। ਹੁਣ ਨਹੀਂ ਹੈਗਾ ਉਹ ਰਿਵਾਜ।
ਭੂਆ, ਪੱਕੀ ਗੱਲ ਹੈ ਵੀ ਲੈ ਗਈ?
ਲੈ ਪੱਕੀ ਗੱਲ ਐ, ਮੈਨੂੰ ਆਪ ਦੱਸਿਆ ਜੱਸੀ ਨੇ, ਕਹਿੰਦੀ ਪੈਸੇ ਤੇ ਲੈਂਦੀ ਵੀ ਗੱਲ ਚੱਲੀ ਸੀਗੀ।
ਹਾਂ ਭੂਆ, ਉਹ ਵੀ ਗੱਲ ਹੋਈ ਸੀ।
ਹਾਂ।
ਪਰ ਪੈਸੇ ਤਾਂ ਮੈਂ ਜਵਾਬ ਦਵਾਤਾ ਸੀ।
ਵੇ ਵੇ ਪੁੱਤ ਕਿਉਂ ਲਟਾ ਹੁੰਨੇ ਹੋ? ਕਮਲਾ ਹੋ ਗਿਆ ਤੂੰ ਤਾਂ, ਇੰਨਾ ਸਿਆਣਾ ਹੈ, ਲੋਕਾਂ ਨੂੰ ਮੱਤਾਂ ਦਿੰਨਾਗਾ, ਤੂੰ ਆਪਦਾ ਘਰ ਕਿਉਂ ਕੁੰਗਲ ਕਰਦਾ ਹੈ?
ਉਹ ਭੂਆ, ਮੈਂ ਤਾਂ ਜਵਾਬ ਦਵਾਈ ਦਿੱਤਾ ਸੀ, ਹੁਣ ਪ੍ਰੀਤ ਕੀ ਕਰੀ ਜਾਂਦੀ ਹੈ?
ਪੁੱਤ, ਕਿਤੇ ਤੇਥੋਂ ਚੋਰੀਆਂ ਤਾਂ ਨਹੀਂ ਦੇਤੀਆਂ?
ਇਹ ਵੀ ਹੋ ਸਕਦਾ ਭੂਆ।
ਹੁਣ ਤਾਂ ਗੱਲ ਸੰਭਲ ਜੂਗੀ, ਨਹੀਂ ਦੇਣੀਆਂ ਨਹੀਂ ਮੁੜ ਕੇ ਤੈਨੂੰ।
ਭੂਆ, ਬੇਇੱਜ਼ਤੀ ਹੋ ਜਾਊ ਮੇਰੀ ਤਾਂ।
ਹਾਂ।
ਕੋਈ ਨਹੀਂ, ਮੈਂ ਕਰਦਾ ਪ੍ਰੀਤ ਨਾਲ ਗੱਲ।
ਹਾਂ ਕਰ ਪੁੱਤ, ਘਬਰਾਈ ਨਾ।
ਨਹੀਂ ਨਹੀਂ ਭੂਆ।
ਰਾਮਦਾਰੀ ਨਾ ਪੁੱਛੀ।
ਭੂਆ, ਖਿੱਚ ਚੜ ਜਾਂਦੀ ਹੈ ਫਿਰ ਮੈਨੂੰ ਜਦੋਂ ਇਹ ਮੈਨੂੰ ਝੂਠ ਜੇ ਬੋਲਦੇ ਨੇ। ਇਹ ਸਾਰਾ ਕੁਝ ਨਾ ਮੇਰੀ ਮਾਂ ਕਰਾਉਂਦੀ ਆ।
ਇਹੀ ਕਰਾਉਂਦੀ ਆ ਇਹ ਤਾਂ, ਪਹਿਲੇ ਦਿਨ ਹੀ ਇਹੋ ਜਿਹੀ ਅਕਲ ਲੈਣੀ। ਕਹੇਗਾ ਤਾਂ ਮੇਰੀ ਮਾਂ ਨੂੰ ਕਹਿੰਦੀ ਆ, ਕਹਿਣ ਨੂੰ ਤਾਂ ਨਹੀਂ ਜੀ ਕਰਦਾ ਹੈ ਤਾਂ ਭਰਜਾਈ ਮੇਰੇ ਕੋਈ।
ਅਹ ਭੂਆ, ਸੱਚ ਤਾਂ ਸੱਚ ਹੀ ਹੈ ਫਿਰ ਮੈਂ ਕਰਦਾ ਪ੍ਰੀਤ ਨਾਲ ਗੱਲ।
ਹਾਂ ਅ, ਅ, ਚੱਲ ਪੁੱਤ ਰਾਮਦਾਰ ਨਾਲ। ਲੈ ਇਹਨੂੰ ਜਵਾਕ ਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਹੈ ਵੀ ਸਾਡੇ ਘਰ ਦੀ ਚੀਜ਼ ਕਿਤੇ ਵਗ ਗਈ। ਵੀ ਤੁਸੀਂ ਕਮ ਸੇ ਕਮ ਇਹਨੂੰ ਤਾਂ ਦੱਸ ਦੋ, ਇੰਨਾ ਝੂਠ ਤਾਂ ਨਾ ਬੋਲ। ਬਾਹਲੀ ਤੇਜ਼ ਹੈ ਇਹਦੀ ਮਾਂ, ਬਹੁਤ ਤੇਜ਼ ਹੈ।
ਪ੍ਰੀਤ।
ਹਾਂਜੀ।
ਪ੍ਰੀਤ, ਗੱਲ ਸੁਣ ਮੇਰੀ, ਤੂੰ ਵੀ ਝੂਠ ਬੋਲਣ ਲੱਗੀ ਮੈਨੂੰ?
ਕੀ ਝੂਠ ਬੋਲਤਾ ਮੈਂ ਹੁਣ
ਉਹ ਬਸ ਕਰ, ਤੈਨੂੰ ਆਪ ਹੀ ਪਤਾ ਕੀ ਝੂਠ ਬੋਲਿਆ ਤੂੰ।
ਕੀ ਝੂਠ ਬੋਲਤਾ ਮੈਂ?
ਨਾ ਤੈਨੂੰ ਕੀ ਲੱਗਦਾ ਮੈਨੂੰ ਕੁਝ ਪਤਾ ਨਹੀਂ ਲੱਗਦਾ ਹੈ? ਘੁੰਮ ਘੁਮਾ ਕੇ ਨਾ ਗੱਲ ਮਿਲ ਵੀ ਆਈ ਜਾਂਦੀ ਹੈ।
ਕੀ ਹੋਇਆ ਦੱਸੋ ਵੀ ਤਾਂ, ਕੀ ਗੱਲ ਹੋ ਗਈ?
ਲਾਪੇ ਤੂੰ ਟੂਮਾ ਦੇਤੀਆਂ ਹੈ?
ਟੂਮਾ ਤੁਹਾਨੂੰ ਕੀ ਕਿਹਾ ਮੈਂ? ਤੁਸੀਂ ਆਪ ਤਾਂ ਫੜ ਕੇ ਰੱਖੀਆਂ ਸੀ, ਨਾਲੇ ਕਿਹੜੇ ਵੇਲੇ ਦਿੱਤੀਆਂ ਮੈਂ?
ਮੈਨੂੰ ਨਾ ਸਭ ਪਤਾ ਲੱਗ ਗਿਆ। ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਲੱਗਦਾ ਕੁਝ ਹੈ? ਆ ਭੂਆ ਨੂੰ ਨਾ ਜੱਸੀ ਨੇ ਸਾਰਾ ਕੁਝ ਦੱਸਤਾ ਵੀ ਤੈਂ ਲਾਪੇ ਨੂੰ ਟੂਮਾ ਦੇਤੀਆਂ, ਤੇ ਭੂਆ ਵੀ ਉਹੀ ਗੱਲ ਕਹਿੰਦੀ ਆ ਜੋ ਮੈਂ ਕਹਿੰਦਾ ਸੀ। ਕਿਉਂ ਮਗਰ ਲੱਗਦੀ ਇਹਨਾਂ ਦੇ? ਨਾਲੇ ਜਦੋਂ ਮੈਂ ਨਾ ਕੀਤੀ ਸੀ, ਕਿਉਂ ਦਿੱਤੀਆਂ ਟੂਮਾਂ ਤੇ?
ਮੈਂ ਨਹੀਂ ਦਿੱਤੀ ਹੈਗੀਆਂ, ਮੈਂ ਤੁਹਾਨੂੰ ਫੇਰ ਕਹਿ ਰਹੀ ਹਾਂ।
ਆਹ, ਨਹੀਂ ਦਿੱਤੀਆਂ, ਪੱਕੀ ਗੱਲ ਹੈ, ਨਹੀਂ ਦਿੱਤੀਆਂ ਨਾ?
ਨਹੀਂ ਦਿੱਤੀਆਂ।
ਚੱਲ ਲਿਆ ਕੇ ਦਿਖਾ ਮੈਨੂੰ।
ਤੁਹਾਨੂੰ ਵਿਸ਼ਵਾਸ ਨਹੀਂ ਮੇਰੇ ਤੇ?
ਤੂੰ ਪਹਿਲਾਂ ਲਿਆ ਕੇ ਦਿਖਾ ਮੈਨੂੰ।
ਮੇਰੀ ਗੱਲ ਤਾਂ ਸੁਣ ਲਓ। ਜੱਸੀ ਨੇ ਪਤਾ ਕਿਉਂ ਭੂਆ ਨੂੰ ਕਿਹਾ? ਇੱਕ ਤਾਂ ਜੱਸੀ ਦੇ ਵੀ ਗੱਲ ਨਹੀਂ ਪਚਦੀ ਕੋਈ। ਉਹਨੇ ਤਾਂ ਕਿਹਾ ਹੋਣਾ ਕਿਉਂਕਿ ਮੈਂ ਜੱਸੀ ਨੂੰ ਕਿਹਾ ਸੀ ਵੀ ਲਵਪ੍ਰੀਤ ਨੂੰ ਮੈਂ ਟੂਮਾ ਦੇਤੀਆਂ, ਵੀ ਕੱਲ ਨੂੰ ਅਗਲੀ ਐ ਨਾ ਕਹੇ ਵੀ ਆਪਦੀ ਨਣਦ ਨਾਲ ਵਿਤਕਰਾ ਕਰਦੀ ਆ।
ਨਾ ਤੈਂ ਇੱਕ ਝੂਠ ਤਾਂ ਚੱਲ ਬੋਲਤਾ, ਮੈਂ ਮੰਨ ਲਿਆ ਫਿਰ ਤੈਨੂੰ ਦਿਖਾਉਣ 'ਚ ਕੀ ਦਿੱਕਤ ਹੈ?
ਹੂੰ
ਲਿਆ ਦਿਖਾ ਦੇ ਮੈਨੂੰ ਇੱਕ ਵਾਰ।
ਵਿਸ਼ਵਾਸ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ।
ਹਾਂ, ਵਿਸ਼ਵਾਸ ਨਾਮ ਦੀ ਚੀਜ਼ ਹੁੰਦੀ ਹੈ।
ਤੁਹਾਨੂੰ ਇੰਨਾ ਵੀ ਵਿਸ਼ਵਾਸ ਨਹੀਂ ਮੇਰੇ ਤੇ? ਜੇ ਤੁਸੀਂ ਮੈਨੂੰ ਰੋਕ ਕੇ ਦਿੱਤਾ ਫਿਰ ਥੋੜੀ ਮੈਂ ਦਊਂਗੀ।
ਮੇਰੀ ਗੱਲ ਸੁਣ ਲੈ, ਚੱਲ ਮੈਂ ਤੇਰੀ ਗੱਲ ਮੰਨ ਲੈਣਾ, ਪਰ ਨਾ ਅੱਜ ਤੋਂ ਬਾਅਦ ਘਰ ਦੀ ਕੋਈ ਗੱਲ ਨਹੀਂ ਦੱਸਣੀ ਤੇ ਜੱਸੀ ਨੂੰ।
ਮੈਂ ਤਾਂ ਆਪ ਗਲਤੀ ਕਰੀ ਦੱਸ ਕੇ। ਮੈਂ ਤਾਂ ਊਂ ਗੱਲ ਕੀਤੀ ਸੀ ਸੁੱਤੇ ਸੁਭਾ ਤੇ ਉਹਨੇ ਚੱਕ ਕੇ ਭੂਆ ਕੋਲੇ ਚੋਤੀ।
ਕਈ ਗੱਲਾਂ 'ਚ ਨਾ ਮਾਂ ਸੱਚ ਹੀ ਕਹਿੰਦੀ ਹੈ, ਇਹ ਜੱਸੀ ਦੀ ਵੀ ਨਾ ਗੱਲ ਕੋਈ ਨਹੀਂ ਬਚਦੀ। ਪ੍ਰੀਤ, ਮੇਰੀ ਗੱਲ ਸੁਣ ਲੈ, ਇਹ ਘਰ ਨੂੰ ਨਾ ਜੋੜ ਕੇ ਰੱਖਣ ਦੀ ਤੇਰੀ ਜ਼ਿੰਮੇਵਾਰੀ ਆ। ਜਾਂ ਤਾਂ ਮਗਰ ਲੱਗ ਜਾ ਸਾਰਿਆਂ ਦੇ, ਜਾਂ ਇਕੱਲੀ ਮੇਰੀ ਗੱਲ ਸੁਣ ਲੈ।
ਮੈਂ ਕਿਸੇ ਦੇ ਮਗਰ ਨਹੀਂ ਲੱਗਦੀ, ਤੁਹਾਡੀ ਗੱਲ ਹੀ ਸੁਣੀ ਸੀ ਮੈਂ, ਤਾਂ ਹੀ ਨਹੀਂ ਦਿੱਤੀਆਂ ਮੈਂ ਟੂਮਾ। ਤੁਸੀਂ ਵੀ ਨਾ ਉਧਰੋਂ ਗੱਲ ਸੁਣ ਕੇ ਫਿਰ ਮੇਰੇ ਤੇ ਉਹੀ ਲੱਗ ਜਾ ਕਰੋ ਬੋਲਣ।
ਉਹ ਯਾਰ ਮੇਰੀ ਕੋਈ ਗਲਤੀ ਨਹੀਂ, ਮੈਨੂੰ ਤਾਂ ਭੂਆ ਨੇ ਕਹਿਤਾ, ਮੇਰਾ ਪਾਰਾ ਵੱਧ ਗਿਆ। ਮੈਂ ਤਾਂ ਪਹਿਲੀ ਇਹ ਗੱਲੋਂ ਖਿਜਿਆ ਹੋਇਆ ਸੀਗਾ।
ਭੂਆ ਦਾ ਕੀ ਕਸੂਰ ਹੈ ਵਿਚਾਰੀ ਦਾ? ਉਹਨੂੰ ਜੱਸੀ ਨੇ ਦੱਸਤਾ ਤੇ ਉਹਨੇ ਤੁਹਾਡੇ ਕੋਲ ਦੱਸਤਾ ਕਿ।
ਬਸ ਤੂੰ ਇੱਕ ਗੱਲ ਹੁਣ ਯਾਦ ਰੱਖੀ ਜਿਹੜੀ ਜੱਸੀ ਵਾਲੀ ਕਹੀ ਆ ਤੈਨੂੰ।
ਪਤਾ ਹੈ ਮੈਨੂੰ, ਪਤਾ ਵੀ ਲੱਗ ਗਿਆ ਨਾਲੇ ਮੈਨੂੰ ਤਾਂ ਕਹੀ ਜੀ ਆ।
ਸੱਚ ਹੀ ਕਹਿੰਦੀ ਸੀ ਮੰਮੀ ਵੀ, ਮੈਂ ਤਾਂ ਗੱਲਾਂ ਕਰੀਆਂ ਸੀਗੀਆਂ, ਮੈਂ ਚੱਲ ਮੇਰੇ ਕੋਲ ਕੋਈ ਹੈ ਨਹੀਂਗਾ ਹੋਰ, ਇਹਦੇ ਕੋਲ ਸ਼ੇਅਰ ਕਰ ਲੈਣੀ ਆ। ਆਪ ਜਾ ਕੇ ਭੂਆ ਕੋਲ ਚੋਤੀਆਂ, ਵੀ ਭੂਆ ਕੋਲ ਦੱਸਣ ਦੀ ਕੀ ਲੋੜ ਸੀ ਦੱਸ ਤੈਨੂੰ। ਉਹੀ ਹੈ ਨਾ ਫਿਰ, ਜਨਾਨੀ ਦੀ ਆਦਤ ਨਹੀਂ ਆਂਦੀ ਇੱਧਰ ਉੱਧਰ ਗੱਲ ਕਰਨ ਦੀ। ਲੈ ਮੰਮੀ, ਮੈਂ ਤੈਅ ਕਰਵਾ ਦਿੰਨੀ ਆ।
ਚੱਲ ਕੋਈ ਨਾ ਪੁੱਤ, ਮੈਂ ਕਰ ਦਿੰਨੀ ਆ, ਦਮ ਲੈ ਲੈ, ਬੈਠ ਜਾ, ਸਵੇਰ ਦੀ ਲੱਗੀ ਹੋਈ ਆ ਕੰਮ ਤੂੰ ਵੀ।
ਕੋਈ ਨਾ। ਬੇਲੀ ਬੈਠੀ ਸੀ ਮੈਂ ਵੀ ਅੰਦਰ। ਤੁਸੀਂ ਕਿਵੇਂ ਇੱਧਰ ਜੇ ਬੈਠੇ ਹੋ ਇਕੱਲੇ ਜੇ
ਬਸ ਇਹ ਉਹਦੇ ਕੀ ਮੱਥੇ ਲੱਗਣਾ, ਤੈਨੂੰ ਪਤਾ ਤਾਂ ਹੈ ਪੁੱਤ ਕਿਵੇਂ ਬੋਲੀ ਜਾਂਦੀ ਆ। ਇਹ ਵੀ ਜਾਣ ਚ ਨਹੀਂ ਆਉਂਦੀ, ਹਫ਼ਤਾ ਹੋ ਗਿਆ ਇਹਨੂੰ ਆਈ ਨੂੰ, ਆਈ ਨਹੀਂ ਹੈਗਾ ਵੀ ਆਪਣੇ ਘਰੇ ਚਲੇ ਜਾਵਾਂ।
ਮੇਰੀ ਗੱਲ ਸੁਣੋ ਮੈਂ ਤਾਂ ਇਹ ਕਹਿੰਦੀ ਸੀ ਤੁਹਾਨੂੰ, ਹਫਤਾ ਹੋ ਗਿਆ ਮੰਮੀ, ਲਵਪ੍ਰੀਤ ਨੂੰ ਪੁੱਛ ਲਓ ਵਿਆਹ ਵੂ ਹੋ ਗਿਆ ਜਾਂ ਨਹੀਂ।
ਪੁੱਤ ਮੇਰੀ ਕੱਲੇ ਗੱਲ ਹੋਈ ਤੀ, ਹਜੇ ਤਾਂ ਪਰਸੋਂ ਨੂੰ ਆ ਵਿਆਹ ਉਹਨਾਂ ਦੇ।
ਹਜੇ ਪਰਸੋਂ ਨੂੰ ਆ?
ਹੋਰ।
ਓਹੋ, ਮੈਨੂੰ ਤਾਂ ਲੱਗਦਾ ਸ਼ਿਵ ਨੂੰ ਸ਼ੱਕ ਹੋ ਗਿਆ ਮੰਮੀ ਵੀ ਮੈਂ ਲਵਪ੍ਰੀਤ ਨੂੰ ਗਹਿਣੇ ਦੇਤੇ।
ਕਿਤੇ ਪੁੱਤ ਤੇ ਦੱਸ ਤਾਂ ਨਹੀਂ ਦਿੱਤਾ?
ਮੈਂ ਨਹੀਂ ਦੱਸਿਆ ਹੈਗਾ, ਪਰ ਮੈਂ ਹੁਣ ਤੁਹਾਨੂੰ ਕੀ ਦੱਸਾਂ, ਤੁਸੀਂ ਸੱਚੀ ਰੋਕਦੇ ਸੀਗੇ ਮੈਨੂੰ ਵੀ ਜੱਸੀ ਕੋਲ ਜਾਇਆ ਨਾ ਕਰ।
ਗੱਲ ਕੀ ਹੋ ਗਈ? ਗੱਲ ਤਾਂ ਦੱਸ ਦੇ।
ਗੱਲ ਤਾਂ ਇਹ ਹੋਈ ਆ, ਮੈਂ ਜੱਸੀ ਨੂੰ ਨਾ ਸਾਰਾ ਕੁਝ ਦੱਸਤਾ ਸੀ ਵੀ ਐ ਹੋਈ ਜਾਂਦਾ।
ਨਾ ਤੈਂ ਉਹਨੂੰ ਕਾਹਤੇ ਦੱਸਿਆ? ਮੈਨੂੰ ਤਾਂ ਪਹਿਲਾਂ ਹੀ ਪਤਾ ਤੀ, ਮੇਰਾ ਤਾਂ ਮੱਥਾ ਜਦੇ ਠਣਕ ਗਿਆ ਤੀ ਜਦ ਉਦਣ ਮੈਨੂੰ ਦੇਖ ਕੇ ਚੁੱਪ ਕਰ ਗਈ ਤੀ। ਤੈਂ ਕਾਹਤੇ ਉਹਨੂੰ ਸਾਰੀਆਂ ਗੱਲਾਂ ਦੱਸੀਆਂ ਨੇ? ਉਹੀ ਗੱਲ ਕਰਤੀ ਨਾ, ਹੁਣ ਪਵਾੜੇ ਪੈਣਗੇ। ਉਹਨੇ ਤਾਂ ਸਾਰੇ ਲੋਕਾਂ ਕੋਲ ਵੀ ਗਾ ਦੇਣਾ ਵੀ ਇਹਦੀ ਕੁੜੀ ਟੁੰਬਾਂ ਲੈ ਕੇ ਗਈ ਹੈ।
ਹੋਰ ਮੰਮੀ, ਮੈਂ ਤਾਂ ਉਹੀ ਗਲਤੀ ਕਰ ਬੈਠੀ ਸੱਚੀ ਬਹੁਤ ਵੱਡੀ, ਤੇ ਜੱਸੀ ਨੇ ਨਾ ਭੂਆ ਨੂੰ ਵੀ ਦੱਸ ਦਿੱਤਾ ਸਾਰਾ ਕੁਝ।
ਬੂ ਮੈਂ ਮਰ ਜਾ, ਤੇ ਸਾਰਾ ਕੁਝ ਦੱਸਤਾ ਉਹਨੂੰ? ਨਾਲੇ ਇਹਨੇ ਤਾਂ ਉੱਨੋਂ ਹੁਣ ਮੇਰੀ ਬੇਇੱਜ਼ਤੀ ਕਰੀ ਜਾਣੀ ਆ, ਨਾਲੇ ਇਹਨੇ ਮੈਨੂੰ ਇਹਦੇ ਨਹੀਂ ਖੱਪਦੀ ਹੈਗੀ, ਇਹਨੇ ਤਾਂ ਸ਼ਿਵ ਨੂੰ ਦੱਸ ਦੇਣਾ ਸਾਰਾ ਕੁਝ ਵੀ ਕੁੜੀ ਨੂੰ ਸੈੱਟ ਦੇਤਾ। ਇਹ ਤਾਂ ਪਹਿਲਾਂ ਹੀ ਪਵਾੜੇ ਪਾਉਣ ਆਈ ਆ ਆਪਣੇ ਘਰ 'ਚ।
ਹੋਰ ਮੈਂ ਤੁਹਾਨੂੰ ਕੀ ਕਹੀ ਜਾਂਦੀ ਆ ਮੰਮੀ ਮੈਂ ਤੁਹਾਨੂੰ ਹੋਰ ਕੀ ਕਹੀ ਜਾਂਦੀ ਆ? ਜੱਸੀ ਨੇ ਭੂਆ ਨੂੰ ਦੱਸਤਾ, ਭੂਆ ਨੇ ਸ਼ਿਵ ਨੂੰ ਦੱਸਤਾ, ਤੇ ਸ਼ਿਵ ਮੇਰੇ ਕੋਲੇ ਆਇਆ ਸੀ ਹੁਣ।
ਭੂਆ ਤਾਂ ਆਈ ਕੁਝ ਕਰਨ ਆਈ ਆ, ਮੈਨੂੰ ਪਤਾ, ਹੁਣ ਕਰਾ ਕੇ ਜਾਊਗੀ ਕਲੇਸ਼ ਘਰ ਦੇ ਵਿੱਚ, ਇਹਦੇ ਨਹੀਂ ਖੱਪਦੀ ਗੱਲ।
ਉਹ ਤਾਂ ਸ਼ੁਕਰ ਹੈ ਮੈਂ ਗੱਲ ਸੰਭਾਲ ਲਈ। ਮੈਂ ਕਿਹਾ ਮੈਂ ਤਾਂ ਉਹੀ ਜੱਸੀ ਨੂੰ ਝੂਠ ਮਾਰਿਆ ਸੀਗਾ ਤੇ ਸ਼ਿਵ ਨੇ ਮੇਰਾ ਵਿਸ਼ਵਾਸ ਕਰ ਲਿਆ। ਸੱਚੀ ਜੇ ਸ਼ਿਵ ਨੂੰ ਪਤਾ ਲੱਗ ਗਿਆ ਨਾ, ਉਹਦਾ ਤਾਂ 1% ਵਿਸ਼ਵਾਸ ਨਹੀਂ ਰਹਿਣਾ ਮੇਰੇ ਤੇ।
ਪ੍ਰੀਤ, ਤੂੰ ਤਾਂ ਆਪਣੀਆਂ ਗੱਲਾਂ ਕਰੀ ਜਾਨੀ ਆ, ਮੈਨੂੰ ਤਾਂ ਟੈਨਸ਼ਨ ਹੋਈ ਪਈ ਆ, ਜੇ ਸ਼ਿਵ ਨੂੰ ਪਤਾ ਲੱਗ ਗਿਆ ਉਹਨੇ ਤਾਂ ਮੈਨੂੰ ਨਹੀਂ ਬਖਸ਼ਣਾ।
ਤੁਸੀਂ ਤਾਂ ਬਾਅਦ ਹੋ ਮੰਮੀ, ਪਹਿਲਾਂ ਤਾਂ ਉਹਨੇ ਮੇਰੇ ਨਾਲ ਲੜਨਾ, ਜਿਹੜਾ ਮੈਂ ਉਹਨਾਂ ਦਾ ਇੰਨਾ ਵਿਸ਼ਵਾਸ ਤੋੜੀ ਜਾਂਦੀ ਆ। ਕਿੰਨੇ ਵਿਸ਼ਵਾਸ ਨਾਲ ਉਹਨਾਂ ਨੇ ਮੇਰਾ ਯਕੀਨ ਵੀ ਮੰਨ ਲਿਆ ਦੁਬਾਰਾ। ਕੀ ਉਹ ਮੇਰੇ ਤੇ ਯਕੀਨ ਕਰਨਗੇ ਫਿਰ?
ਨਾ ਮੇਰੀ ਗੱਲ ਸੁਣ, ਤੈਨੂੰ ਕੀ ਲੋੜ ਸੀਗੀ ਆਪਣੇ ਘਰ ਦੀਆਂ ਗੱਲਾਂ ਕਰਨ ਦੀ ਜੱਸੀ ਕੋਲ? ਉਹੀ ਗੱਲ ਕਰਤੀ ਨਾ ਜਿਹੜਾ ਕੁਛ ਉਹ ਕਰਦੀ ਆਪਣੀ ਸੱਸ ਦੀਆਂ ਚੁਗਲੀਆਂ ਕਰਦੀ ਉਰੇ ਬੈਠ ਕੇ, ਉਹੀ ਕੰਮ ਤੂੰ ਉਹਦੇ ਨਾਲ ਸ਼ੁਰੂ ਕਰਤਾ ਮੈਨੂੰ ਤਾਂ ਪਹਿਲਾਂ ਹੀ ਪਤਾ ਤੀ ਵੀ ਆਹੀ ਕੁਛ ਕਰੂਗੀ ਜੱਸੀ, ਤੈਨੂੰ ਸਿਖਾਉਂਦੀ ਆ।
ਮੰਮੀ। ਮੈਂ ਤਾਂ ਉਹਨੂੰ ਭੋਲੀ ਸਮਝਦੀ ਸੀਗੀ, ਮਾਂ ਭੋਲੀ ਹੈਗੀ ਵਿਚਾਰੀ, ਮੇਰੇ ਕੋਲੇ ਆਪਦੇ ਦੁੱਖ ਸੁੱਖ ਕਰ ਲੈਂਦੀ ਆ। ਮੈਂ ਦੋ ਗੱਲਾਂ ਕਰ ਲਈਆਂ ਵੀ ਚੱਲ ਆਪਣੀ ਫੈਮਿਲੀ ਦਾ ਮੈਂਬਰ ਹੀ ਆ, ਮੈਨੂੰ ਕੀ ਪਤਾ ਸੀ ਉਹ ਭੂਆ ਕੋਲੇ ਚੋਦੂਗੀ ਗੱਲਾਂ ਸਾਰੀਆਂ।
ਤਾਂ ਹੀ ਮੈਨੂੰ ਗੱਲਾਂ ਗੱਲਾਂ 'ਚ ਕਹੀ ਜਾਂਦੀ ਆ, ਲਵਪ੍ਰੀਤ ਆਈ ਤੀ, ਲਵਪ੍ਰੀਤ ਆਈ ਤੀ, ਵੀ ਦੱਸ ਤੈਨੂੰ ਕੀ ਲੈਣਾ ਜੇ ਆਈ ਤੀ? ਮੈਨੂੰ ਕੀ ਪਤਾ ਤੀ ਅੱਗ ਲੱਗਣਾ ਇਹਨੂੰ ਵਿੱਚੋਂ ਆ ਗੱਲਾਂ ਦਾ ਪਤਾ ਲੱਗ ਗਿਆ ਤਾਂ ਪੁੱਛਦੀ ਆ ਬਾਰ-ਬਾਰ।
ਹੁਣ ਕੀ ਕਰੀਏ ਮੰਮੀ? ਤੁਸੀਂ ਲਵਪ੍ਰੀਤ ਨੂੰ ਕਹਿ ਦੋ ਵੀ ਕਿਵੇਂ ਨਾ ਕਿਵੇਂ ਕਰਕੇ ਛੇਤੀ ਫੜਾ ਜੀ।
ਹੁਣ ਤੈਨੂੰ ਦੱਸ ਤਾਂ ਦਿੱਤਾ ਪੁੱਤ, ਜੇ ਵਿਆਹ ਤਾਂ ਪਰਸੋਂ ਨੂੰ ਆ। ਫੇਰ ਇਹ ਆਊਗੀ, ਵਿਆਹ ਦੇਖ ਕੇ ਹੀ ਆਊ, ਪਹਿਲਾਂ ਹੀ ਕਿਵੇਂ ਆ ਜਾਊਗੀ?
ਪਰਸੋਂ ਹੀ, ਹੁਣ ਤਾਂ ਸੱਚੀ ਮੇਰਾ ਮਹੀਨੇ ਵਰਗਾ ਹੋ ਗਿਆ, ਸਮਝ ਨਹੀਂ ਆਉਂਦੀ ਹੈਗੀ।
ਤੇਰੇ ਵੀ ਖਪੀ ਨਹੀਂ ਗੱਲ। ਨਾਲੇ ਮੈਂ ਤੈਨੂੰ ਕਹੀ ਗਈ ਆਪਣੇ ਦੋਨਾਂ 'ਚ ਗੱਲ ਰਹੇ, ਦੋਨਾਂ 'ਚ ਗੱਲ ਰਹੇ, ਤੀਆ ਲਵਪ੍ਰੀਤ ਨੂੰ ਪਤਾ। ਤੂੰ ਵੀ ਤਾਂ ਜੱਸੀ ਨਾਲ ਜ਼ਿਆਦਾ ਹੀ ਮਲਾਜੇ ਪਾਉਣੀ ਆ।
ਮੈਨੂੰ ਥੋੜੀ ਪਤਾ ਸੀ ਮੰਮੀ ਐ ਕਰੂਗੀ ਉਹ, ਦੇਖਣ ਨੂੰ ਤਾਂ ਇੰਨੀ ਭੋਲੀ ਲੱਗਦੀ ਆ। ਨਾਲੇ ਮੈਂ ਕਿਹਾ ਸੀ ਵੀ ਭੈਣ ਬਣ ਕੇ ਅੱਗੇ ਗੱਲ ਨਾ ਕਰੀਂ ਕਿਸੇ ਕੋਲੇ।
ਅੱਜ ਤੋਂ ਬਾਅਦ ਬੈਠੀ ਤੂੰ ਜੱਸੀ ਕੋਲ, ਨਾਲੇ ਆਪਣੇ ਘਰੇ ਆਵੇ, ਉਹਨੂੰ ਤਾਂ ਮੈਂ ਦੱਸੂ ਪਤਾ। ਨਾਲੇ ਅੱਜ ਤਾਂ ਲੈ ਮੈਂ ਉਹਦੇ ਘਰੇ ਜਾ ਕੇ ਹੀ ਆਉਣੀ ਆ, ਉਹਦੀ ਸੱਸ ਦੇ ਸਾਹਮਣੇ ਹੀ ਬੇਇੱਜ਼ਤੀ ਕਰਕੇ ਆਉਂਗੀ ਵੀ ਆਹ ਕੁਛ ਕਰਦੀ ਆ, ਬਸ ਟਿੱਕੇ ਬਹਿ ਜਾ, ਕੱਲ ਨੂੰ ਹੋਰ ਗੱਲ ਵਧਾਊਗੀ ਇਹ।
ਮੰਮੀ। ਉਹ ਗੱਲ ਕਾਹਤੋਂ ਵਧਾਈ ਜਾਂਦੇ ਹੋ ਤੁਸੀਂ
ਜਦ ਅਸੀਂ ਨਹੀਂ ਉਹਦੇ ਘਰ ਦੀਆਂ ਗੱਲਾਂ ਕਰਦੇ, ਉਹ ਆਪਣੇ ਘਰੇ ਸੌ ਸੌ ਗੱਲਾਂ ਕਰ ਜਾਂਦੀ ਆ ਕੇ, ਅਸੀਂ ਤਾਂ ਕਦੇ ਬੋਲੇ ਨਹੀਂ ਹੈਗੇ। ਉਹਨੇ ਜਾ ਕੇ ਦੱਸ ਤੇਰੀ ਭੂਆ ਨੂੰ ਦੱਸਤਾ, ਹੁਣ ਤਾਂ ਮੈਂ ਜਾ ਕੇ ਆਉਣੀ ਆ ਉਹਦੇ ਘਰੇ।
ਕੋਈ ਨਾ ਜਦੋਂ ਆਪਣੇ ਘਰੇ ਆਊਗੀ ਮੰਮੀ ਉਦੋਂ ਕਰ ਲਾਂਗੇ ਗੱਲ, ਕਾਹਤੋਂ ਗੱਲ ਵਧਾਈ ਜਾਂਦੇ ਹੋ?
ਨਾ ਕਿਉਂ ਆਊਗੀ ਮੈਂ ਤਾਂ ਜਾ ਕੇ ਆਊਂ, ਮੈਨੂੰ ਤਾਂ ਉਨੀ ਦੇਰ ਚੈਨ ਨਹੀਂ ਆਉਣੀ ਹੈਗੀ।
ਤੁਹਾਨੂੰ ਪਤਾ ਨਾਲੇ ਭੂਆ ਬੋਲੂਗੀ।
ਕਿੱਥੇ ਇਹਨੇ ਦੁਖੀ ਕਰਿਆ, ਰੋਜ਼ ਇਹ ਆ ਜਾਂਦੀ ਆ ਚੁਗਲੀਆਂ ਕਰਨ ਨੂੰ ਰੇ।
ਕਿੱਥੋਂ ਮੈਂ ਸਿਆਪੇ ਪਾ ਲਏ ਨਾ ਮੈਂ ਦਿੰਦੀ ਉਹਨੂੰ ਸੈੱਟ, ਨਾ ਇਹ ਸਿਆਪੇ ਪੈਂਦੀ। ਹੁਣ ਕੰਜਰ ਕਲੇਸ਼ ਹੋਊਗਾ ਘਰ 'ਚ, ਉਹ ਲੜੂਗੀ ਜਾ ਕੇ ਉੱਧਰ ਤੇ ਇੱਧਰ ਭੂਆ ਬੋਲੂਗੀ ਫਿਰ। ਦੱਸ ਜੱਸੀ ਨੂੰ ਕੀ ਲੋੜ ਪਈ ਸੀਗੀ ਦੱਸਣ ਦੀ, ਉਹਦੇ ਵੀ ਨੀ ਗੱਲ ਪਚਦੀ ਕੋਈ।
ਨੀ ਜੱਸੀ, ਮਾੜੀ ਮੋਟੀ ਸ਼ਰਮ ਕਰ ਲੈ, ਕਿਉਂ ਤੂੰ ਲੋਕਾਂ ਦੇ ਘਰਾਂ 'ਚ ਪਵਾੜੇ ਪਾਉਂਦੀ ਫਿਰਦੀ ਆ?
ਕੀ ਕਰਤਾ ਮੈਂ ਚਾਚੀ?
ਜੇ ਮੇਰੀ ਨੂੰਹ ਨੇ ਤੈਨੂੰ ਗੱਲ ਦੱਸ ਵੀ ਦੇਈ ਤੀ, ਤੇਰੇ ਖਪੀ ਨਹੀਂ, ਤਾਂ ਆਪਣੀ ਭੂਆ ਨੂੰ ਕਾਹਤੇ ਦੱਸੀ?
ਨਾ ਫੇਰ ਕੀ ਹੋ ਗਿਆ, ਬਗਾਨੀ ਆ ਉਹ।
ਕਹਿੰਦੀ ਬਗਾਨੀ ਆ।
ਨਾਲੇ ਗੱਲ ਸੁਣ ਲੈ ਚਾਚੀ, ਉਰੇ ਖੜਦੂ ਪਾਉਣ ਦੀ ਲੋੜ ਨਹੀਂ ਹੈਗੀ, ਆਪਦੇ ਘਰੇ ਕਰ ਲਾਂਗੇ ਗੱਲ ਜਾ ਕੇ, ਜਾ ਉੱਥੇ ਹੀ ਆ ਜਾ ਜਾ।
ਨਾ ਕਿਉਂ ਮੇਰੇ ਘਰੇ ਕਾਹਤੇ ਗੱਲ ਕਰੇਂਗੀ? ਹੁਣ ਤੇਰੀ ਸੱਸ ਨੂੰ ਵੀ ਪਤਾ ਲੱਗੇ ਵੀ ਕੀ ਕੁਛ ਕਰਦੀ ਐ ਇਹ।
ਮੇਰੇ ਸੱਸ ਆਈਂ ਕਹਿੰਨੀ ਆ ਤੈਨੂੰ।
ਤਾਂ ਹੀ ਤੈਨੂੰ ਰੋਕਦੀ ਆ ਕਿਤੇ, ਤਾਂ ਹੀ ਨਹੀਂ ਜਾਣ ਦਿੰਦੀ ਹੈਗੀ।
ਮੇਰੀ ਗੱਲ ਤਾਂ ਸੁਣ ਲੈ, ਜੇ ਮੇਰੇ ਸੱਸ ਆ ਗਈ ਆਪਦੀ ਗੁੱਤ ਨਹੀਂ ਪਟਾ ਕੇ ਜਾਏਂਗੀ ਤੂੰ ਆਪਦੇ ਘਰੇ।
ਅੱਛਾ ਗੁੱਤਨੀ ਪੱਟ ਦੂਗੀ ਮੇਰੀ?
ਹਾਂ।
ਨਾ ਮੈਂ- ਅੱਗੇ ਮੈਂ ਤਾਂ ਬਥੇਰਾ ਤੇਰਾ ਕਰਿਆ, ਆਪਣੇ ਗਲ ਗੋਡੇ ਲਾ ਕੇ ਰੱਖਿਆ, ਦੇਖ ਦੁੱਖ ਸੁੱਖ ਦੇ ਵਿੱਚ ਤੇਰੇ ਨਾਲ ਤੁਰਦੀ ਰਹੀ ਜੇ ਤੇਰੀ ਸੱਸ ਨਹੀਂ ਤੀ ਜਾਂਦੀ, ਤੂੰ ਆਹੀ ਕੁਛ ਕਰਨਾ ਤੀ।
ਨਾ ਫਿਰ ਮੈਂ ਕੀ
ਜੇ ਮੇਰੀ ਧੀ ਦਾ ਕੋਈ ਪੜਦਾ ਤੀ, ਤੂੰ ਕਾਹਤੇ ਚੱਕਿਆ?
ਨਾ ਮੈਂ ਤੇਰਾ ਘੱਟ ਕਰਿਆ, ਬਥੇਰਾ ਕਰਦੀ ਸੀ ਤੁਹਾਡਾ, ਤੂੰ ਹੀ ਕਰਨ ਨੂੰ ਹਟ ਗਈ ਮੇਰਾ ਬਈ।
ਹਾਂ, ਕਹਿੰਦੀ ਕਰਦੀ ਤੀਗੀ ਮੈਨੂੰ ਤਾਂ ਉਦਣੇ ਪਤਾ ਲੱਗ ਗਿਆ ਤੀ ਜਦ ਲੱਗੀ ਹੋਈ ਤੀ ਹੌਲੀ ਹੌਲੀ ਮੇਰੀ ਨੂੰਹ ਨਾਲ ਗੱਲਾਂ ਕਰਨ।
ਹਾਂ
ਮੇਰੇ ਆਈ ਤੇ ਚੁੱਪ ਕਾਹਤੇ ਕਰੀ ਤੀ? ਉਦੋਂ ਤਾਂ ਤੂੰ ਬੜੀ ਸੱਚੀ ਬਣਦੀ ਤੀ, ਆਖੇ ਮੈਂ ਤਾਂ ਕਿਸੇ ਦੀ ਗੱਲੇ ਨਹੀਂ ਕਰਦੀ। ਆਹੀ ਗੱਲਾਂ ਸਿਖਾਉਂਦੀ ਤੀ ਉਹਨੂੰ ਤੂੰ।
ਫਿਰ ਤੂੰ ਉੱਥੇ ਬਹਿ ਕੇ ਸੁਣ ਲੈਂਦੀ। ਉਦੋਂ ਤਾਂ ਲੱਗ ਗਈ ਆ ਕੇ ਬੋਲਣਾ।
ਹਾਂ ਸੁਣ ਲੈਂਦੀ ਫਿਰ ਚੁੱਪ ਕਰ ਗਈ। ਲੈ ਬੁਲਾ, ਤੇਰੀ ਸੱਸ ਕਿੱਥੇ ਆ? ਅੱਜ ਉਹਨੂੰ ਵੀ ਮਿਹਣਾ ਦੇ ਕੇ ਜਾਵਾਂ ਵੀ ਆਹ ਕੁਛ ਕਰਨ ਜਾਂਦੀ ਆ।
ਜਬ ਬੁਲਾ ਲਓ, ਬੈਠੀ ਅੰਦਰ, ਖਾ ਲੈ ਛਿੱਤਰ ਉਹ ਤੋਂ।
ਨਾ ਕਿਉਂ ਛਿੱਤਰ ਕਾਹਤੇ ਮਾਰੂਗੀ ਮੇਰੇ?
ਮਾਰੂਗੀ ਇਹ, ਜਦੋਂ ਚੜੀ ਚੜਾਈ ਆਉਂਦੀ ਆ ਬਈ ਸਾਡੇ ਘਰੇ।
ਜ਼ਿਆਦਾ ਹੀ ਉਹ ਕਰੀ ਜਾਂਦੀ। ਅੱਜ ਤੋਂ ਬਾਅਦ ਮੇਰੀ ਬਹੂ ਕੋਲ ਨਹੀਂ ਆਉਣਾ, ਨਾ ਸਾਡੇ ਘਰੇ ਆਉਣਾ, ਮੈਂ ਤੈਨੂੰ ਹੁਣ ਦੱਸਤਾ।
ਮੈਂ ਤਾਂ ਆਈ ਆਉਂਗੀ ਤੁਹਾਡੀ ਬਹੂ ਕੋਲੇ। ਨਾ ਸੋ ਨਾ ਸੋਨੂੰ ਸ਼ਰਮ ਨਹੀਂ ਆਉਂਦੀ ਹੈਗੀ ਚਾਚੀ, ਪ੍ਰੀਤ ਤੋਂ ਪੈਸੇ ਮੰਗਦੀਆਂ ਨੂੰ, ਹੁਣ ਨਾਲੇ ਗਹਿਣੇ ਮੰਗਦੀ ਹੋ ਤੁਸੀਂ।
ਚੱਲ ਆ।
ਹੈ
ਨਾ ਤੈਨੂੰ ਕਿਹੜੇ ਕੰਜਰ ਨੇ ਕਿਹਾ ਵੀ ਅਸੀਂ ਉਹ ਤੋਂ ਪੈਸੇ ਮੰਗਦੇ ਨਾਲ ਗਹਿਣੇ ਮੰਗਦੇ ਆ?
ਹਾਂ ਕਿਹੜੇ ਕੰਜਰ ਨੇ, ਸਾਰਾ ਪਤਾ ਲੱਗ ਗਿਆ ਬਈ ਮੈਨੂੰ
ਫੇਰ ਕੀ ਆ ਮੇਰੀ ਧੀ ਨੇ ਆਪਣੀ ਪਸੰਦ ਦਾ ਬਣਵਾ ਕੇ ਦਿੱਤਾ ਤੀ ਇਹਨੂੰ ਸੈੱਟ, ਜੇ ਪਾਉਣ ਨੂੰ ਲੈ ਗਈ, ਤੈਨੂੰ ਦੱਸ ਕੀ ਹੋ ਗਿਆ ਫਿਰ?
ਨਾ ਫਿਰ ਉਹਦੇ ਕੋਲ ਟੂਮਾਂ ਦਾ ਘਾਟਾ ਗਾ ਆਪਦੇ ਕੋਲੇ?
ਬੇਸ਼ੱਕ ਹੈਗੀਆਂ ਨੇ, ਪਰ ਨਿਆਣੇ ਨੂੰ ਹੁੰਦਾ ਏ ਵੀ ਹਾਂ ਮੈਂ ਨਵੀਂ ਚੀਜ਼ ਪਾਵਾਂ।
ਹਾਂ ਦੂ ਦੂਜੇ ਤੇ ਮੇਰ ਮਾਰਦੀ ਆ ਉਹ, ਆਪਦੀਆਂ ਸਾਂਭ ਸਾਂਭ ਕੇ ਰੱਖਦੀ ਹੈਗੀ।
ਹਾਂ ਕਰਦੀ ਕੀ ਆ?
ਹੂੰ
ਅੱਜ ਤੋਂ ਬਾਅਦ ਮੈਂ ਤੈਨੂੰ ਹੁਣ ਦੱਸਤਾ ਵੀ ਸਾਡੀ ਪ੍ਰੀਤ ਕੋਲ ਆਉਣਾ ਨਹੀਂ, ਉਹਦੇ ਲਵੇ ਵੀ ਨਹੀਂ ਖੜਨਾ ਤੇ
ਨਾ ਮੈਨੂੰ ਐਂ ਦੱਸ, ਪੈਸੇ ਕਾਹਤੋਂ ਮੰਗਦੀ ਆ ਉਹਦੇ ਕੋਲੋਂ, ਪ੍ਰੀਤ ਕੋਲੋਂ?
ਨਾ ਤੈਨੂੰ ਕਿਹਨੇ ਕਿਹਾ?
ਲੈ ਮੈਨੂੰ ਪਤਾ ਹੀ ਲੱਗ ਗਿਆ ਸਾਰਾ ਕੁਝ, ਉਹਦੇ ਘਰੇ ਘਾਟਾ ਕਾਸੇ ਦਾ, ਉਹ ਤਾਂ ਪੈਸੇ ਮੰਗਦੀ ਆ ਉਹ ਜਵਾਕੜੀ ਤੋਂ।
ਨਾਲੇ ਮੇਰੀ ਗੱਲ ਸੁਣ ਲੈ, ਜਿਹੜੀਆਂ ਗੱਲਾਂ ਸਾਡੇ ਘਰ ਦੇ ਵਿੱਚ ਕਰ ਲੈਣ, ਜੇ ਮੈਨੂੰ ਕਿਸੇ ਹੋਰ ਦੇ ਮੂੰਹੋਂ ਸੁਣ ਗਈਆਂ, ਦੇਖ ਲਈ ਫਿਰ ਮੈਂ ਤੇਰਾ ਕਿਹੜਾ ਜਲੂਸ ਕੱਢੂ।
ਆ ਗੱਲ ਸੁਣਾ, ਹੁਣ ਤਾਂ ਮੈਂ ਕੱਲੀ ਭੂਆ ਕੋਲੇ ਦੱਸਿਆ, ਸਾਰੇ ਪਿੰਡ ਦੀ ਦੱਸ ਕੇ ਆਉਂ ਤੇਰੀਆਂ ਉਹ ਚੁਗਲੀਆਂ ਜਿਹੀਆਂ ਜਿਹੜੀਆਂ
ਭੂਆ ਕਿਹੜਾ ਘੱਟ ਆ? ਭੂਆ ਤੇਰੀਆਂ ਸਾਡੇ ਘਰੇ ਜਾ ਜਾ ਦੱਸਦੀ ਆ।
ਦੱਸੀ ਜਾਵੇ ਫਿਰ
ਕਹਿੰਦੀ ਆਪਣੀ ਸੱਸ ਨੂੰ ਰੋਟੀ ਨਹੀਂ ਦਿੰਦੀ, ਆਹ ਨਹੀਂ ਕਰਦੀ ਹੈਗੀ, ਉਹ ਘੱਟ ਨਹੀਂ ਹੈਗੀ।
ਦੱਸੀ ਜਾਵੇ ਭੂਆ
ਹਾਂ, ਕਹਿੰਦੀ ਆਏ ਨਹੀਂ ਹੈਗਾ, ਸਾਰਾ ਦਿਨ ਕਹਿੰਦੀ ਮਿੰਜੇ ਤੋੜੀ ਜਾਂਦੀ ਆ, ਨਾ ਐ ਕਰਦੀ ਆ ਵੀ ਕੋਈ ਕੰਮੇ ਧੰਦਾ ਕਰ ਲੂ, ਕਹਿੰਦੀ ਸਫਾਈ ਜਮਾ ਨਹੀਂ ਹੈਗੀ ਉਹਦੇ ਘਰੇ।
ਭੂਆ ਤਾਂ ਕੋ
ਬਥੇਰਾ ਕੁਛ ਕਹਿੰਦੀ ਆ ਸਾਡੇ ਘਰੇ ਵੀ ਜਾ ਜਾ ਕੇ।
ਭੂਆ ਤਾਂ ਕੋਈ ਨਹੀਂ ਕਹਿੰਦੀ ਹੈਗੀ, ਤੂੰ ਕਹਿੰਦੀ ਆ ਆਪਦੇ ਮੂੰਹੋਂ।
ਚੱਲ
ਭੂਆ ਮੈਨੂੰ ਪਤਾ ਹੈ ਬਈ ਕਿੰਨਾ ਕਰਦੀ ਹੈ ਮੇਰਾ ਵਿਚਾਰੀ।
ਅੱਛਾ ਇੰਨੀ ਚੰਗੀ ਭੂਆ ਹੈ?
ਹਾਂ। ਬਥੇਰੀ ਚੰਗੀ ਆ ਤਾਂ, ਤੂੰ ਹੀ ਨਹੀਂ ਚੰਗੀ ਹੈਗੀ, ਤੂੰ ਸਿਆਉਣੀ ਨੂੰ।
ਹਾਂ ਫਿਰ ਤੇ ਨਾ ਮੇਰੀ ਗੱਲ ਸੁਣ, ਦੋ ਦਿਨ ਰੱਖ ਕੇ ਦੇਖ, ਫਿਰ ਪਤਾ ਲੱਗੂ ਤੈਨੂੰ।
ਰੱਖ ਲੂੰਗੀ, ਤੂੰ ਹੀ ਨਹੀਂ ਭੇਜਦੀ ਹੈਗੀ ਸਾਡੇ ਘਰੇ, ਮੈਂ ਤਾਂ ਬਥੇਰਾ ਰੱਖ ਲਾਂ।
ਮੈਂ ਤਾਂ ਕੋਈ ਨਹੀਂ ਕਿਹਾ ਇਹਨੂੰ, ਮੈਨੂੰ ਕਹਿੰਦੀ ਮੈਨੂੰ ਨਹੀਂ ਉੱਥੇ, ਕਹਿੰਦੀ ਕੰਮ ਉਹਦੇ ਕਿਤੇ ਇੰਨੇ ਗੰਦੇ ਨੇ, ਕਹਿੰਦੀ ਮੇਰੇ ਤਾਂ ਜੀ ਨਹੀਂ ਕਰਦਾ ਉਹਦੇ ਘਰੇ ਰੋਟੀ ਖਾਣ ਨੂੰ।
ਆ ਆ ਆ ਜਾ ਮੇਰੇ ਮੂੰਹ ਤੇ ਕਰਾ, ਆ ਜਾ।
ਨਾ ਮੈਂ ਕਾਹਤੇ ਕਰਾਉਂ ਪੁੱਛ ਲਈ, ਦੇਖ ਲਈ ਹਾਂ।
ਹਾਂ ਫਿਰ, ਮੂੰਹ ਤੇ ਕਰਾ। ਹੁਣ ਤਾਂ ਤੂੰ ਆਪਦੇ ਕੋਲ ਬਣਾਈ ਜਾਂਦੀ ਐ ਬਈ।
ਜੇ ਮੈਂ ਆਪਣੇ ਕੋਲੋਂ ਬਣਾਉਣੀ ਆ ਨਾ, ਕੋਈ ਗੱਲ ਨਹੀਂ, ਦੇਖ ਲਈ ਤੇਰੇ ਮੂਹਰੇ ਹੀ ਆ ਜਾਣੀਆਂ ਨੇ ਪਰ ਹੁਣ ਇੱਕ ਗੱਲ ਆ ਵੀ ਉਹਦੇ ਕੋਲ ਸਾਡੇ ਘਰ ਦੀ ਕੋਈ ਗੱਲ ਨਹੀਂ ਕਰਨੀ ਹੈਗੀ।
ਆਈ ਜਾਣ ਦੇ। ਮੈਂ ਤਾਂ ਆਈਂ ਕਰੂੰਗੀ ਫਿਰ। ਤੁਸੀਂ ਕਾਹਤੋਂ ਪ੍ਰੀਤ ਤੋਂ ਵੀ ਪੈਸੇ ਮੰਗਦੀ ਹੋ? ਸ਼ਰਮ ਨਹੀਂ ਆਉਂਦੀ ਹੈਗੀ ਸਾਨੂੰ?
ਚੱਲ ਕੋਈ ਗੱਲ ਨਹੀਂ, ਪ੍ਰੀਤ ਨੂੰ ਵੀ ਮੈਂ ਦੇਖ ਲੂੰਗੀ ਹੁਣ ਤੇਰੇ ਕੋਲ ਕਿੰਨਾ ਕੁ ਬੈਠੂਗੀ।
ਹਾਂ, ਨਾ ਬੈਠਣ ਦਈ ਫਿਰ, ਤੂੰ ਚੰਗੀ ਰਾਏ ਨੀ ਇਹਨੂੰ ਦਿੰਦੀ ਹੈਗੀ, ਮਾੜੀ ਦੇਂਗੀ, ਮੈਂ ਚੰਗੀ ਦਿੰਨੀ ਆ ਇਹਨੂੰ।
ਅੱਛਾ, ਚੰਗੀ ਦੰਨੀ ਆ।
ਹਾਂ ਚੰਗੀ ਦਿੰਨੀ ਆ ਬਈ।
ਹਾਂ, ਆ ਚੁਗਲੀਆਂ ਕੋਈ ਚੰਗੀ ਰਾਇ ਨਹੀਂ ਹੁੰਦੀ ਹੈਗੀ ਜਿਹੜੀ ਇੱਧਰ ਉੱਧਰ ਦੀਆਂ ਕਰ ਦੇਣੀਆਂ।
ਮੈਂ ਚੁਗਲੀਆਂ ਚਗਲੀਆਂ ਕੋਈ ਨਹੀਂ ਕਰੀਆਂ ਹੈਗੀਆਂ।
ਜੇ ਉਹਨੇ ਤੇਰੇ ਕੋਲ ਕੋਈ ਗੱਲ ਕਰ ਵੀ ਦਿੱਤੀ ਤੀ, ਤੇਰੇ ਹਜਮ ਨਾ ਆਈ?
ਨਾ ਹਾਜ਼ਮ ਵਾਲੀ ਕਿਹੜੀ ਗੱਲ ਹੈਗੀ? ਭੂਆ ਬਗਾਨੀ ਹੈ ਕੋਈ ਤਾਂ ਦੱਸਦਾ ਭੂਆ ਕੋਲੇ, ਤੂੰ ਤਾਂ ਨਹੀਂ ਦੱਸਦੀਆਂ ਹੈਗੀਆਂ।
ਚੱਲ ਠੀਕ ਆ ਬਾਬਾ, ਪਤਾ ਨਹੀਂ ਤੇਰਾ ਕੀ ਖਾਦਾ ਹੋਇਆ ਤੂੰ ਤਾਂ ਐ ਬੋਲਦੀ ਆ।
ਹਾਂ ਤੇਰਾ ਖਾਦਾ ਹੋਇਆ ਤੂੰ ਤੂੰ ਚੜੀ ਚੜਾਈ ਹੁੰਨੀ ਆ ਜਾ ਭੱਗ ਜਾ ਭੱਗ ਜਾ ਆਉਂਦੀ ਨਹੀਂ ਹੈਗੀ ਨਹੀਂ ਮੈਂ ਤੇਰੇ ਕੋਲੇ ਕੀ ਕਰਨ ਆਉਣਾ ਹੈ?
ਆਈ ਨਾ ਸਾਡੇ ਘਰੇ ਆਉਣੀ ਨਹੀਂ ਚਾਹੀਦੀ। ਹਾਂ ਮੈਂ ਤਾਂ ਉਹਨਾਂ ਨਹੀਂ ਆਉਂਦੀ ਤੁਹਾਡੇ ਘਰੇ ਹਾਂ ਹਾਂ ਆਈ ਵੀ ਨਾ।
ਮੈਂ ਮੈਂ ਵੀ ਨਹੀਂ ਆਉਂਦੀ ਤੁਹਾਡੇ ਘਰੇ ਆ ਗਈ ਉਰੇ ਚੜੀ ਚੜਾਈ ਦੇਖ ਸ਼ਰਮ ਨਹੀਂ ਆਉਂਦੀ ਹੈਗੀ ਲਹੂ ਪੀਣੀਆਂ।
ਲੈ ਪਈ ਆ ਹੁਣ ਟੌਰ ਨਾ ਨਾ ਭੈਣ ਜੀ, ਤੂੰ ਸਾਡੇ ਘਰ 'ਚ ਦੋ ਦਿਨ ਰਹਿਣ ਆਈ ਆਂ ਕਿ ਪਵਾੜੇ ਪਾਉਣ ਆਈ ਆਂ?
ਨਹੀਂ, ਮੈਂ ਤਾਂ ਮਸਾਂ ਆਰਾਮਦਾਰ ਨਾਲ ਪਈ ਸੀ, ਤੂੰ ਪੈਣ ਤਾਂ ਦੇ ਦੇ। ਕੀ ਹੋ ਗਿਆ ਤੈਨੂੰ?
ਮੈਨੂੰ ਪਤਾ ਏ ਮੈਨੂੰ ਵੀ ਕਿ
ਹੁਣ ਕੀ ਤੈਨੂੰ ਸੱਪ ਸੁੱਕ ਗਿਆ?
ਸਭ ਪਤਾ ਲੱਗ ਗਿਆ ਜਿਹੜੀਆਂ ਤੂੰ ਉਹਨਾਂ ਦੇ ਘਰੇ ਗੱਲਾਂ ਕਰਕੇ ਆਈਆਂ ਸਾਡੀਆਂ।
ਕੁੜੇ, ਕਿਹੜੀਆਂ ਗੱਲਾਂ?
ਹੁਣ ਤੂੰ ਉਹ ਬਣਦੀ ਆ ਵੀ ਹਾਂ ਮੈਂ ਤਾਂ ਕੋਈ ਗੱਲੇ ਨਹੀਂ ਕਰੀ, ਜਿਹੜੀ ਜੱਸੀ ਉਹਨਾਂ ਦੇ ਘਰੇ ਗੱਲਾਂ ਕਰਕੇ ਆਈਆਂ ਸਾਡੇ ਘਰ ਦੀਆਂ।
ਕਾਹਦੀਆਂ? ਪਤਾ ਵੀ ਲੱਗੇ ਕੀ ਗੱਲਾਂ ਕੀਤੀਆਂ ਨਾ ਮੈਂ।
ਮੈਨੂੰ ਸਭ ਪਤਾ ਏ, ਹੁਣ ਤੂੰ ਆਏ ਨਾ ਵਿਚਾਰੀ ਜੀ ਬਣ ਕੇ ਨਾ ਦਿਖਾ ਨਾ। ਕੀ ਤੂੰ ਮੇਰੀ ਕਦੇ ਬਹੂ ਤੋਂ ਸੁਣ ਕੇ ਉੱਧਰ ਕਰਦੀ ਆ, ਕਦੇ ਉੱਧਰਲੇ ਸੁਣ ਕੇ ਸਾਡੇ ਕੋਲ ਕਰਦੀ ਆ।
ਤੇਰੀ ਨੂੰਹ ਦੀ ਤਾਂ ਮੈਂ ਇੱਕ ਵੀ ਨਹੀਂ ਗੱਲ ਕੀਤੀ।
ਮੈਨੂੰ ਪਤਾ ਏ, ਮੇਰੀਆਂ ਤਾਂ ਕਰਕੇ ਆਈਆਂ, ਜੇ ਨੌਂਦੀਆਂ ਨਹੀਂ ਕਰੀਆਂ।
ਹਾਂ ਨਹੀਂ ਤੇਰੀਆਂ ਕੀ ਕੀਤੀਆਂ ਨਾ? ਕੋਈ ਗੱਲ ਨਹੀਂ ਹੋਈ, ਜਿਹੇ ਜੀ ਗੱਲ ਹੁੰਦੀ ਆ ਤਾਂ ਦੁਨੀਆ ਨੂੰ ਵੀ ਪਤਾ ਹੁੰਦਾ। ਮੈਂ ਤਾਂ ਕੁਝ ਵੀ ਨਹੀਂ ਕੀਤੀ, ਦੱਸੇਂਗੀ ਵੀ ਕੁਛ ਫੁੱਟੇਂਗੀ ਵੀ ਮੂੰਹੋਂ।
ਤੈਨ ਤੈਨੂੰ ਤਾਂ ਆਏ ਤੀ ਵੀ ਪਹਿਲਾਂ ਜਿੰਨੀਆਂ ਮੈਂ ਕਰ ਗਈ ਵੀ ਉਹਨਾਂ ਤੇ ਤਾਂ ਪਰਦਾ ਪਾ ਜੰਨੀ ਆ, ਹੁਣ ਤੂੰ ਆਪਣੀਆਂ ਵੀ ਦੱਸ ਵੀ ਮੈਂ ਇਹਦੇ ਨਾਲ ਕੀ ਕੁਛ ਕਰਦੀ ਤੀਗੀ।
ਹੁਣ ਤੂੰ ਦੁਬਾਰੇ ਕਰਾਉਣਗਾ ਨਾ, ਮੈਂ ਤਾਂ ਕੁਛ ਵੀ ਨਹੀਂ ਕਿਹਾਗਾ, ਗੱਲਾਂ ਬਣਾ ਕੇ ਛੱਡੀ ਜਾਨੀ ਹੈਗੀ, ਇਹੀ ਆਦਤਾਂ ਨਹੀਂ ਗਈਆਂ ਤੇਰੀਆਂ।
ਮੈਨੂੰ ਪਤਾ ਤੁਸੀਂ ਕਿੰਨੀਆਂ ਕੁ ਕਰੀਆਂ, ਤੇਰੀ ਮਾਂ ਨੇ ਬਥੇਰੀਆਂ ਕਰੀਆਂ ਨੇ ਮੇਰੇ ਨਾਲ, ਉਹਦੇ ਨਾਲੇ ਤੂੰ ਲੱਗੀ ਰਹਿੰਦੀ ਤੀ।
ਲੈ ਮਾਂ ਨੂੰ ਫੜ ਲਿਆ, ਕਿੱਦਾਂ ਦੀ ਮਰੀ ਮਰਾਈ ਹੈਗੀ ਹੈਂ ਸ਼ਰਮ ਮੰਨ ਲੈ ਮਾੜੀ ਮੋਟੀ, ਮੈਂ ਤਾਂ ਚਾਰ ਦਿਨ ਦੁੱਖ ਸੁੱਖ ਕਰਨ ਆਈ ਹੈਗੀ, ਤੂੰ ਮੇਰੇ ਤੇ ਇਲਜ਼ਾਮ ਲਾਈ ਜਾਨੀ ਆ।
ਦੁੱਖ ਸੁੱਖ ਨਹੀਂ, ਤੂੰ ਤਾਂ ਬੈਰ ਬੰਦੀ ਆ ਮੇਰੇ ਘਰ ਦੇ ਵਿੱਚ ਵੀ ਹਾਂ ਇਹਦੀ ਨੋਹ ਨਾ ਬਣੇ ਨਾ। ਕਦੇ ਉਧਰੋਂ ਆ ਕੇ ਕਿਉਂ ਮੇਰੀ ਨੋਹ ਦੇ ਕੋਲ ਪਾਸੇ ਹੋ ਕੇ ਬਹਿਨੀ ਆ, ਗੱਲਾਂ ਕਰਦੀ ਆ ਉਹਦੇ ਨਾਲ।
ਨਹੀਂ ਮਨਦੀਪ ਕੁਰੇ, ਮੈਂ ਤਾਂ ਕੁਛ ਵੀ ਨਹੀਂ ਕਿਹਾ, ਮੈਨੂੰ ਗੱਲ ਤਾਂ ਦੱਸ ਵਿੱਚੋਂ ਹੋਇਆ ਕੀ ਐ।
ਪਤਾ ਏ ਮੈਨੂੰ ਵੀ ਕਿੰਨਾ ਕੁ ਉਹ ਕਰਦੀ ਆ ਤੂੰ ਸਾਡਾ।
ਓਹੋ।
ਤੂੰ ਆਉਣਾ ਏ, ਚਾਰ ਦਿਨ ਖੁਸ਼ੀ-ਖੁਸ਼ੀ ਰਹਿ ਕੇ ਜਾ, ਤੂੰ ਇੱਧਰ ਉੱਧਰ ਦੀਆਂ ਗੱਲਾਂ ਕਾਹਤੇ ਕਰਦੀ ਆ ਜੇ ਤੇਰੇ ਕੋਲ ਜੱਸੀ ਨੇ ਕੋਈ ਗੱਲ ਵੀ ਕਰਤੀ ਤੀ, ਮੈਨੂੰ ਸਾਰਾ ਪਤਾ ਲੱਗ ਗਿਆ, ਫਿਰ ਤੂੰ ਆ ਕੇ ਮੇਰੀ ਨੋਹ ਕੋਲ ਕਾਹਤੇ ਚੋਈ?
ਫਿਰ ਮੈਨੂੰ ਅੱਛਾ ਅੱਛਾ ਅੱਛਾ, ਚੁੱਪ ਕਰ। ਜੱਸੀ ਨੇ ਤਾਂ ਇਹ ਕਿਹਾ ਸੀ ਵੀ ਲਵਪ੍ਰੀਤ ਨੂੰ ਟੂਮਾਂ ਦੀ ਲੋੜ ਸੀ, ਉਹ ਲੈ ਗਈ, ਠੀਕ ਹੈ, ਪੈਸੇ ਪੂਸੇ ਦੇ ਵੀ ਕੰਮ ਲੋੜ ਸੀ ਅਕੇ, ਤੇ ਚੱਲ ਉਹ ਤਾਂ ਵਿੱਚ ਵਿਚਾਲੀ ਗੱਲ ਹੈਗੀ। ਤੇ ਉਹ ਗੱਲ ਭਾਈ ਮੈਂ ਸਿਵ ਨੂੰ ਪੁੱਛ ਲਈ, ਉਹ ਮੈਂ ਤਾਂ ਸਭਾਈ ਕਿ ਮੇਰੇ ਮੂੰਹ ਚੋਂ ਨਿਕਲ ਗਈ। ਮੈਂ ਆਖਿਆ ਪੁੱਤ ਉਹਨੂੰ ਕੀ ਲੋੜ ਪੈ ਗਈ ਸੀ ਟੂਮਾਂ ਲਿਜਾਣ ਦੀ?
ਨਾ ਮੇਰੇ ਮੁੰਡੇ ਨੂੰ ਜ਼ਿਆਦਾ ਪੁੱਛ ਹੁੰਦਾ ਤੀ, ਤੂੰ ਮੈਨੂੰ ਪੁੱਛਦੀ, ਘਰ 'ਚ ਬੜੀ ਤਾਂ ਮੈਂ ਆ ਨਾ। ਨਾਲੇ ਮੇਰੀ ਗੱਲ ਸੁਣ, ਜੇ ਮੇਰੀ ਧੀ ਲੈ ਵੀ ਗਈ ਹੋਊਗੀ ਕੁਛ, ਆਪਣੇ ਘਰੋਂ ਲੈ ਕੇ ਗਈ ਆ, ਆਪਣੀ ਭਰਜਾਈ ਦਾ ਲੈ ਕੇ ਗਈ ਆ, ਤੂੰ ਕਿਹੜਾ ਥੋੜਾ ਕੁਛ ਲੈ ਕੇ ਜਾਂਦੀ ਤੀ? ਮੇਰਾ ਮੇਰੇ ਕੱਪੜੇ ਵੀ ਨਹੀਂ ਤੀ ਛੱਡਦੀ ਨਵੇਂ ਸਿਉਂਤੇ, ਜਦੇ ਕਹਿੰਦੀ ਤੀ ਪਹਿਲਾਂ ਮੈਂ ਪਾਉਂਗੀ, ਤੇਰੀ ਮਾਂ ਦੇ ਸਾਹਮਣੇ ਮੈਂ ਬੋਲਦੀ ਵੀ ਨਹੀਂ ਤੀ ਹੁੰਦੀ।
ਅੱਛਾ ਅੱਛਾ, ਤੇਰਾ ਮੁੰਡਾ ਹੋ ਗਿਆ, ਮੇਰਾ ਕੁਛ ਵੀ ਨਹੀਂ ਲੱਗਦਾ, ਆਈ ਆ ਵੱਡੀ ਮੁੰਡੇ ਵਾਲੀ। ਨਾ ਤੂੰ ਮੇਰੇ ਨਾਲ ਲੜਨਾ ਹੁਣ
ਹਾਂ। ਹੁਣ ਲੜਨ ਵਾਲੇ ਕੰਮ ਕਰਦੀ ਆ ਭੈਣ ਜੀ।
ਮੈਂ ਤਾਂ ਦੱਸਤੀ ਭਾਈ, ਸੱਚੀ ਗੱਲ ਤਾਂ ਦੱਸੀ ਜਾਂਦੀ ਆ। ਮੈਂ ਤਾਂ ਕਹਿ ਤਾ, ਮੈਂ ਕਿਹਾ ਤੇਰੀ ਮਾਂ ਨੇ ਟੂਮਾਂ ਦੇਤੀਆਂ ਉਹਨੂੰ, ਗੱਲ ਖਤਮ ਹੈ। ਦੱਸ ਮੇਰਾ ਕੀ ਕਰੇਗੀ ਹੁਣ
ਕਹਿੰਦੀ ਦੇਤੀਆਂ ਤੂੰ ਨਾ ਤੂੰ ਗ- ਆਏ ਸਾਡੇ ਕੋਲ ਖੜੀ ਤੀ ਵੀ ਦਿੱਤੀਆਂ ਨੇ, ਉਹ ਤਾਂ ਕੁੜੀ ਨੇ ਵਿਚਾਰੀ ਨੇ ਊਂ ਝੂਠ ਬੋਲਤਾ ਹੋਣਾ ਉਹਨੂੰ ਵੀ ਲੈ ਗਈ। ਮੈਂ ਐਡੀ ਪਾਗਲ ਨਹੀਂ ਵੀ ਇਹਦੀਆਂ ਟੁੰਬਾਂ ਉਹਨੂੰ ਦਊਂ।
ਨਹੀਂ ਬੈਰ ਨੇ ਮੈਂ ਕਿਹੜਾ ਕੋਈ ਲਾ ਕੇ ਗੱਲ ਕਹੀ ਸੀ, ਮੈਂ ਆਖਿਆ ਵੀ ਉਹਨੂੰ ਕੋਈ ਲੋੜ ਪੈ ਗਈ ਸੀਗੀ, ਦੱਲਾ ਵਿਚਾਰੀ ਟੂਮਾ ਲੈ ਗਈ ਹਨਾ। ਮੈਂ ਤਾਂ ਸਬਾਈ ਕੇ ਗੱਲ ਕੀਤੀ ਸੀ, ਮੈਨੂੰ ਕੀ ਪਤਾ ਵੀ ਤੂੰ ਚੋਰੀਆਂ ਕੀ ਕੁਛ ਦਿੰਨੀ ਆ ਧੀ ਨੂੰ।
ਬਸ ਭੈਣ ਜੀ, ਜੇ ਚਾਰ ਦਿਨ ਰਹਿਣਾ ਭਾਈ ਚੰਗ ਚੱਜ ਨਾਲ ਰਹਿ ਲਾ, ਨਹੀਂ ਸਾਡੇ ਘਰ 'ਚ ਤਾਂ ਕਲੇਸ਼ ਕਰਾ ਦੀ ਨਾ।
ਅੱਛਾ।
ਤੈਨੂੰ ਪਤਾ ਏ ਵੀ ਇਹਦੇ ਮੁੰਡੇ 'ਚ ਗੁੱਸਾ ਏ, ਤਾਂ ਹੀ ਤੂੰ ਗੱਲਾਂ ਦੱਸਦੀਆਂ ਉਹਨੂੰ।
ਹੁਣ ਤੈਨੂੰ ਆਏ ਐ ਮੈਂ ਸਮਝ ਗਈ, ਤੈਨੂੰ ਆਏ ਆ ਵੀ ਵਗ ਜੇ ਇਹ ਆਵੇ ਨਾ ਮੁੜ ਕੇ, ਮੈਂ ਤਾਂ ਆਈ ਆਉਂਗੀ, ਠੀਕ ਹੈ ਨਾ?
ਠੀਕ ਆ, ਪਰ ਇੱਜ਼ਤ ਕਰਾ ਆਪਣਾ, ਵਧੀਆ ਢੰਗ ਨਾਲ ਰਹਿ ਕੇ ਜਾ ਦੋ ਦਿਨ ਜਿਹੜਾ ਰਹਿਣਾ।
ਤੂੰ ਐਂ ਤਾਂ ਲੜਨਾ ਨਹੀਂ ਸੀ, ਤੂੰ ਆਨੇ ਬਹਾਨੇ ਲੜ ਕੇ ਮੈਨੂੰ ਕੱਢੇਂਗੀ।
ਨਾ ਅੱਗੇ ਤਾਂ ਤੈਨੂੰ ਬਹੁਤ ਕੱਢ ਦਿੰਦੀ ਤੀ ਜਦ ਦੋ ਦੋ ਮਹੀਨੇ ਰਹਿ ਕੇ ਜਾਂਦੀ ਸੀਗੀ।
ਠੀਕ ਹੈ ਕੋਈ ਗੱਲ ਨਹੀਂ।
ਬਥੇਰਾ ਕਰਿਆ ਤੇਰਾ ਮੈਂ ਹੁਣ ਭੁੱਲ ਗਈ ਤੂੰ ਉਹ ਦਿਨ ਸਾਰੇ।
ਮੈਂ ਕ- ਕੋਈ ਨਹੀਂ, ਮੁੰਡੇ ਬਹੂ ਨਾਲ ਗੱਲ ਕਰਦੀ ਆ ਮੈਂ।
ਲੈ ਦੇਖਿਆ, ਫਿਰ ਉਹੀ ਗੱਲਾਂ ਤੇ ਫੇਰ ਆ ਗਈ, ਕਲੇਸ਼ ਕਰਾਉਣ ਨੂੰ ਫਿਰਦੀਆਂ ਤੂੰ। ਤੈਨੂੰ ਆਇਆ ਵੀ ਇੱਕਦਮ ਮਰੇ ਇਹਨਾਂ ਦੇ ਵਿੱਚੋਂ ਕਰ ਲਾ ਜਾਂ ਤੇ ਮੇਰੇ ਮੁੰਡੇ ਬਹੂ ਨੂੰ ਇਹ ਦੱਸ ਲਾ।
ਤੇ ਤੂੰ ਹੀ ਨਾ ਟਿਕ ਜਾਂਦੀ ਹੁਣ ਜੇ ਤੈਨੂੰ ਉੱਥੇ ਪਤਾ ਲੱਗ ਗਿਆ ਸੀ, ਫਿਰ ਤੂੰ ਉਹਦੇ ਚੁੱਪ ਕਰਕੇ ਫਿਰਦੀ ਰਹਿੰਦੀ ਹੁਣ ਮੈਂ ਤਾਂ ਪੁੱਛੂਗੀ ਹਾਂ।
ਨਾ ਤੇ ਕਿਉਂ ਚੁੱਪ ਕਰ ਜਾਂਦੀ ਕੱਲ ਨੂੰ ਕੋਈ ਹੋਰ ਗੱਲ ਕਰੇਂਗੇ ਜਾਂ ਦੱਸ ਦੇ ਤੂੰ ਮੁੰਡੇ ਬਹੂ ਨੂੰ ਇਹ ਦੱਸ, ਹੁਣ ਦੇਖੂੰਗੀ ਤੈਨੂੰ ਮੈਂ।
ਹਾਂ, ਤੇਰੀ ਗੁੱਤ ਪੱਟੂਗਾ ਮੁੰਡਾ ਵੀ ਤੂੰ ਟੂਮਾ ਕਹਿ ਦਿੱਤੀਆਂ ਨਾ ਸਾਡੀਆਂ। ਆ ਗਈ ਵੱਡੀ ਟੂਮਾ ਵਾਲੀ। ਦੱਸ, ਮੈਂ ਤਾਂ ਸੱਚੀ ਗੱਲ ਕਹੂੰਗੀ, ਆ ਜੱਜ ਹੋਵੇ, ਮੈਂ ਨਹੀਂ ਝੂਠ ਝਾਠ ਬੋਲਦੀ। ਮੈਂ ਕਿਉਂ ਬੋਲੂੰਗੀ? ਮੈਨੂੰ ਜੱਸੀ ਨੇ ਦੱਸਤਾ, ਮੈਂ ਮੁੰਡੇ ਨੂੰ ਦੱਸਤਾ, ਮੈਨੂੰ ਕੀ ਪਤਾ ਸੀ ਇਹ ਚੋਰੀਆਂ ਦਿੱਤੀਆਂ ਤੂੰ। ਦੱਸ, ਬਾਹ ਨਹੀਂ ਤੇਰੀ ਆਏ ਨਹੀਂ ਮੈਂ ਤੇਰੀਆਂ ਗੱਲਾਂ ਚ ਆਉਂਦੀ।
ਭੂਆ ਜੀ, ਜੇ ਜੱਸੀ ਨੇ ਤੁਹਾਡੇ ਕੋਲ ਗੱਲ ਕਰਤੀ ਸੀ, ਤੁਹਾਨੂੰ ਸ਼ਿਵ ਨੂੰ ਦੱਸਣ ਦੀ ਕੀ ਲੋੜ ਸੀ?
ਕੀ ਗੱਲ ਪੁੱਤ?
ਸ਼ਿਵ ਤੋਂ ਚੋਰੀਓਂ ਕਰਿਆ ਮੈਂ ਸਾਰਾ ਕੁਛ।
ਕਾਹਦਾ?
ਗਹਿਣੇ ਵਾਲੀ ਗੱਲ ਆ।
ਅੱਛਾ ਅੱਛਾ, ਮੈਨੂੰ ਤਾਂ ਪਤਾ ਨਹੀਂ ਸੀ ਪੁੱਤ ਵੀ ਤੁਸੀਂ ਚੋਰੀਆਂ ਦਿੱਤੇ ਨੇਗੇ। ਮੈਂ ਤਾਂ ਆਖਿਆ ਕਿਤੇ ਵੀ ਸਾਰੇ ਟੱਬਰ ਨੂੰ ਪਤਾ ਹੈਗਾ। ਮੈਂ ਸਵਾਈ ਕੀ ਗੱਲ ਕਰ ਲਈ ਵੀ ਲਵਪ੍ਰੀਤ ਨੂੰ ਕੀ ਲੋੜ ਪੈ ਗਈ ਸੀ ਟੂਮਾਂ ਦੀ? ਉਹ ਕਹਿੰਦਾ ਨਾ ਭੂਆ ਜੀ, ਇਸ ਤਾਂ ਦਿੱਤੀਆਂ ਨਹੀਂ ਨਾ।
ਪਤਾ ਨਹੀਂ ਆ ਲੋੜ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਨੂੰ ਸ਼ਿਵ ਨੇ ਨਾ ਰੋਕਿਆ ਸੀ, ਕਹਿੰਦਾ ਲਾਪੇ ਨੂੰ ਟੂਮਾਂ ਨਹੀਂ ਦੇਣੀਆਂ। ਮੈਂ ਤਾਂ ਉਹਨਾਂ ਤੋਂ ਚੋਰੀਓਂ ਦਿੱਤੀਆਂ ਨੇ। ਉਹ ਤਾਂ ਇੰਨਾ ਸ਼ੁਕਰ ਮੈਂ ਗੱਲ ਸੰਭਾਲ ਲਈ।
ਲੈ ਪੁੱਤ, ਫਿਰ ਇਹ ਤਾਂ ਕੰਮ ਖਰਾਬ ਹੋ ਗਿਆ। ਨਾਲੇ ਮੇਰੀ ਗੱਲ ਸੁਣ ਪੁੱਤ, ਤੈਨੂੰ ਕੀ ਲੋੜ ਸੀ ਪੈਸੇ ਲੈ ਕੇ ਦੇਣ ਦੀ?
ਮੈਨੂੰ ਤਾਂ ਕੀ ਲੋੜ ਸੀਗੀ, ਮੈਨੂੰ ਤਾਂ ਉਹਨਾਂ ਨੇ ਕਿਹਾ ਸੀ ਮੰਮੀ ਨੇ। ਕਹਿੰਦੀ ਪਤਾ ਨਹੀਂ ਉਹਨੂੰ ਸ਼ੱਕ ਆ ਰਹੀ ਹੈਗੀ, ਉਹਦੇ ਸਹੁਰੇ ਲਾਪੇ ਨੂੰ ਤੰਗ ਕਰਦੇ ਨੇ, ਕਹਿੰਦੇ ਨੇ ਤੂੰ ਪੇਕਿਆਂ ਤੋਂ ਲੈ ਕੇ ਆ। ਕਹਿੰਦੀ ਪੁੱਤ ਮੈਂ ਕੀ ਕਰਾਂ, ਮੇਰੇ ਕੋਲ ਹੈ ਨਹੀਂ, ਮੇਰਾ ਹੱਥ ਤੰਗ ਹੈ। ਮੈਂ ਤਾਂ ਤਾਂ ਡੈਡੀ ਨਾਲ ਗੱਲ ਕਰ ਲਈ ਸੀ।
ਪੁੱਤ, ਇਹ ਤਾਂ ਲੁੱਟ ਕੇ ਖਾ ਲੈਣਗੀਆਂ ਤੈਨੂੰ, ਨਾਲੇ ਤੇਥੋਂ ਪੈਸੇ ਮੰਗਾਉਂਦੀਆਂ, ਨਾਲੇ ਤੇਰੀਆਂ ਟੂਮਾਂ ਲੈ ਗਈਆਂ। ਮੈਂ ਤਾਂ ਸਿਵ ਕੋਲੇ ਐਂ ਗੱਲ ਕੀਤੀ ਸੀ ਵੀ ਟੂਮਾਂ ਲਿਜਾਣ ਦੀ ਉਹਨੂੰ ਕੀ ਲੋੜ ਸੀਗੀ, ਕੀ ਕੰਮ ਪੈ ਗਿਆ ਸੀ ਇਹੋ ਜਿਹਾ? ਹੁਣ ਪੁੱਤ ਕੌਣ ਦਿੰਦਾ ਟੂਮਾਂ? ਇਹ ਤਾਂ ਪਹਿਲੀ ਸਿਧਾਰੀਆਂ ਸਿਧਾਰੀਆਂ ਦੇ ਦਿੰਦੇ ਅਗਲੇ, ਵੀੜੀਆਂ ਕਰ ਲੈਂਦੇ ਵੀ ਤੈਨੂੰ ਮੈਂ ਕਰਾ ਦੂੰ, ਹੁਣ ਮੈਨੂੰ ਲੋੜ ਹੈ। ਹੁਣ ਕੌਣ ਦਿੰਦਾ ਪੁੱਤ? ਕਾਹਨੂੰ ਘਰ ਲਟਾਉਣੀ ਐ, ਕਮਲੀ ਹੋ ਗਈ ਤੂੰ। ਇਹ ਤਾਂ ਤੇਰੀ ਸੱਸ ਦਾ ਤਾਂ ਇਹੀ ਹਾਲ ਹੈਗਾ, ਪਹਿਲਾਂ ਵੀ ਐਂ ਕਰਦੀ ਸੀ ਤੇ ਹੁਣ ਵੀ ਐਂ ਕਰਦੀ ਹੈਗੀ। ਤੇ ਰਹੀ ਗੱਲ ਸਿਵ ਨੂੰ ਦੱਸਣ ਦੀ, ਗੱਲ ਤਾਂ ਮੈਂ ਸਬਾਈ ਕੀ ਕੀਤੀ ਸੀ, ਮੈਨੂੰ ਕੀ ਪਤਾ ਸਿਵ ਤੇਰੇ ਨਾਲ ਲੜ ਪੂਗਾ।
ਹੋਰ ਭੂਆ ਜੀ, ਉਹ ਤਾਂ ਮੇਰੇ ਤੇ ਬਹੁਤ ਵਿਸ਼ਵਾਸ ਕਰਦੇ ਨੇ। ਹੁਣ ਤਾਂ ਮੈਂ ਗੱਲ ਸੰਭਾਲ ਲਈ, ਪਰ ਮੈਨੂੰ ਐ ਨਹੀਂ ਸਮਝ ਆ ਰਹੀ ਅੱਗੇ ਕਿਵੇਂ ਸੰਭਾਲੂੰਗੀ। ਹਜੇ ਤਾਂ ਲਵਪ੍ਰੀਤ ਦਾ ਵਿਆਹ ਵੀ ਨਹੀਂ ਵੇਖ ਕੇ ਆਈ, ਪਤਾ ਨਹੀਂ ਕਦੋਂ ਵਾਪਸ ਕਰਕੇ ਜਾਊਗੀ। ਤੇ ਨਾਲੇ ਭੂਆ ਜੀ, ਮੈਨੂੰ ਐ ਦੱਸੋ ਵੀ ਲਵਪ੍ਰੀਤ ਦੇ ਸਹੁਰੇ ਨੂੰ ਸੱਚੀਓ ਤੰਗ ਕਰਦੇ ਨੇ?
ਤੈਨੂੰ ਕੌਣ ਕਹਿੰਦਾ ਵੀ ਉਹਨੂੰ ਤੰਗ ਕਰਦੇ ਨੇ? ਉਹ ਤਾਂ ਉਹਨਾਂ ਨੂੰ ਤੰਗ ਕਰਦੀ ਹੈਗੀ, ਡਰਾ ਡਰਾ ਕੇ ਰੱਖਦੇ ਆ ਸਾਰੇ ਟੱਬਰ ਨੂੰ। ਵਿਚਾਰੇ ਬੋਲਦੇ ਨਹੀਂ, ਉਹ ਤਾਂ ਇੰਨੇ ਨਰਮ ਨੇ ਗੇ, ਇੰਨੇ ਨਰਮ ਐ।
ਫਿਰ ਮੇਰੇ ਕੋਲੇ ਕਾਹਤੋਂ ਕਹੀ ਜਾਂਦੇ ਆ ਮੰਮੀ? ਤੇ ਨਾਲੇ ਦੀਦੀ ਰੋਂਦੇ ਸੀ ਮੇਰੇ ਕੋਲੇ ਆ ਕੇ, ਕਹਿੰਦੀ ਮੇਰੇ ਤਾਂ ਜੂਨ ਬੁਰੀ ਕਰ ਰੱਖੀ ਐ। ਕਹਿੰਦੀ ਹੋਰ ਤਾਂ ਐ- ਹੋਰ ਤਾਂ ਹੋਰ ਐ ਵੀ ਕਹਿੰਦੀ ਸੀ, ਕਹਿੰਦੀ ਜਿਹੜੇ ਮੈਨੂੰ ਮਾੜੇ ਮੋਟੇ ਗਹਿਣੇ ਪਾਏ ਸੀ ਉਹ ਵੀ ਮੇਰੇ ਖੋਲੇ ਇਹਨਾਂ ਨੇ।
ਕੁਛ ਨਹੀਂ ਪੁੱਤ, ਸਾਂਭ ਕੇ ਰੱਖੇ ਨਾ ਉਹਨੇ, ਜਿਹੜੇ ਤੇਰੇ ਕੋਲ ਲੈ ਕੇ ਜਾਣੇ ਆ ਨਾ, ਉਹਨੂੰ ਐ ਵੀ ਹੜੱਪ ਕਰ ਲੂੰਗੀ, ਨਾਲੇ ਪੈਸੇ ਹੁਣ ਨਾ ਦੇਈ। ਨਾਲੇ ਤੇਰੀ ਸੱਸ ਹੁਣ ਚੜੀ ਚੜਾਈ ਆਈ ਜੱਸੀ ਕੇ ਘਰੋਂ।
ਮੈਂ ਤਾਂ ਮੈਂ ਤਾਂ ਭੂਆ ਜੀ ਦੇ ਤੇ।
ਦੇ ਤੇ?
ਹੋਰ।
ਹਾਏ ਨੀ
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਮੇਰੇ ਗਹਿਣੇ ਮੋੜੂਗੀ ਜਾਂ ਨਹੀਂ। ਜੇ ਨਾ ਮੋੜੇ ਨਾ, ਮੈਨੂੰ ਤਾਂ ਸ਼ਿਵ ਨੇ ਮਾਰ ਦੇਣਾ ਸੱਚੀ।
ਮੇਰੀ ਗੱਲ ਸੁਣ ਲੈ, ਤੂੰ ਗੱਲ ਹੀ ਨਾ ਛੇੜੀ, ਤੂੰ ਸਿਵ ਨੂੰ ਕਹਿ ਦੇ ਵੀ ਮੈਥੋਂ ਹੋ ਗਈ ਗਲਤੀ।
ਨਹੀਂ, ਐਨੀ ਛੇਤੀ ਨਹੀਂ ਮੈਂ ਭੂਆ ਜੀ ਕਹਿਣਾ, ਪਹਿਲਾਂ ਮੈਂ ਉਹਦੇ ਮੂੰਹ ਮੂੰਹ ਕਣੀ ਵੇਖਣਾ
ਹਾਂ ਭਾਈ ਘਰੇ ਲੜਾਈ ਵੀ ਨਾ ਪੈ ਜੇ, ਲੜਾਈ ਤੋਂ ਵੀ ਡਰ ਲੱਗਦਾ ਆਹ ਤੇਰੀ ਸੱਸ ਹੁਣ ਜੱਸੀ ਕੇ ਘਰੋਂ ਆਈ ਸੀ, ਇੰਨੀ ਕੁੱਤੇ ਖਾਣੀ ਕੀਤੀ ਮੇਰੇ ਨਾਲ, ਇੰਨੀ ਕੁੱਤੇ ਖਾਣੀ ਕੀਤੀ, ਕਹਿੰਦੀ ਰਹਿਣਾ ਤਾਂ ਚੱਜ ਨਾਲ ਰਹਿ ਪਿਆ, ਤੂੰ ਚੁਗਲੀਆਂ ਕਰਦੀਆਂ। ਭਾਈ ਉਹਨੇ ਮੈਨੂੰ ਗੱਲ ਦੱਸੀ ਹੈਗੀ, ਚੁਗਲੀ ਕਾਹਦੀ ਇਸ ਗੱਲ ਦੀ?
ਉਹ ਤਾਂ ਤਾਂ ਕਹਿੰਦੀ ਸੀਗੀ ਵੀ ਕਿਤੇ ਸ਼ਿਵ ਨੂੰ ਨਾ ਪਤਾ ਲੱਗ ਜੇ। ਮੰਮੀ ਵੀ ਡਰਦੀ ਆ, ਜੇ ਪਤਾ ਲੱਗ ਗਿਆ ਸ਼ਿਵ ਨੂੰ ਗੁੱਤ ਨਹੀਂ ਉਹਨਾਂ ਦੀ ਵੀ ਪੱਟੂ ਫਿਰ।
ਲੈ ਮੈਂ ਦੱਸਤਾ ਸੀ ਵੀ ਭਾਈ ਮੇਰੇ ਨਾਲ ਤਾਂ ਜੱਸੀ ਨੇ ਗੱਲ ਕੀਤੀ ਸੀਗੀ, ਤਾਂ ਮੈਨੂੰ ਪਤਾ ਲੱਗਾ, ਨਹੀਂ ਮੈਨੂੰ ਕੀ ਪਤਾ ਲੱਗਣਾ ਸੀਗਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਭੂਆ ਜੀ, ਮੈਂ ਕੀ ਕਰਾਂ।
ਮੇਰੀ ਗੱਲ ਸ- ਮੇਰੀ ਗੱਲ ਸੁਣ ਲੈ ਪੁੱਤ, ਤੇਰੀਆਂ ਸੱਸ ਦੀਆਂ ਗੱਲਾਂ 'ਚ ਨਾ ਤੂੰ ਘਰ ਖਰਾਬ ਕਰ ਲੇਂਗੀ, ਖੁੰਗਲ ਹੋ ਜਾਊਗਾ ਸਾਰਾ ਕੁਛ ਧੀ ਨੂੰ, ਸਾਰਾ ਕੁਛ ਧੀ ਨੂੰ। ਐਵੇਂ ਹੀ ਕਰਦੀ ਸੀ ਇਹ ਪਹਿਲੇ ਦਿਨ ਦੀ ਇਹ ਜਿਹੀ ਹੋਈ ਐ।
ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਕਾਹਨੂੰ ਦਿੰਦੀ, ਮੈਂ ਤਾਂ ਦੇਣੀਆਂ ਵੀ ਨਹੀਂ ਸੀ। ਮੇਰੇ ਸਿਰ ਤੇ ਬੈਠੀ ਰਹੀ ਲਵਪ੍ਰੀਤ, ਉਦੋਂ ਤੱਕ ਗਈ ਨਹੀਂ। ਕਹਿੰਦੀ ਭਾਬੀ ਲਿਆ ਦੇ, ਭਾਬੀ ਲਿਆ ਦੇ, ਮੈਂ ਲਿਆ ਕੇ ਨਾ ਦਿੰਦੀ ਹੋਰ ਕੀ ਕਰਦੀ?
ਆ ਮੇਰੀ ਮਾਂ ਸਾਡੇ ਵਾਸਤੇ ਸੂਟ ਸਮਿਆ ਕੇ ਦਿੰਦੀ, ਪਹਿਲਾਂ ਪਾ ਕੇ ਬਹਿ ਜਾਂਦੀ, ਕਹਿ ਦਿੰਦੀ ਇਹ ਤਾਂ ਮੇਰੇ ਸੋਹਣਾ ਲੱਗਦਾ। ਮੇਰੀ ਮਾਂ ਕਹਿੰਦੀ ਫਿਰ ਤੈਨੂੰ ਫੇਰ ਸਮਿਆ ਦੂੰਗੀ। ਐਂ ਕਰਦੀ ਸੀ ਇਹ, ਐਵੇਂ ਤੇਰੇ ਨਾਲ ਕਰਨ ਲੱਗ ਗਿਆ। ਹੁਣ ਮਿਲਦਾ ਉਹਨੂੰ ਖਾਣ ਨੂੰ। ਸਿਆਣੀ ਬਣ, ਹੁਣ ਨਾ ਦੇ।
ਹੁਣ ਤਾਂ ਕੀ ਦੇਣਾ, ਜਿਹੜਾ ਕੁਝ ਹੈਗਾ ਤੇ ਉਹ ਤਾਂ ਲਟਾਤਾ ਮੈਂ
ਤੂੰ ਮਾਂ ਕਢਾ ਲੈ ਬਰਿਆ ਬਰੂ ਕੇ ਜੇ ਨਿਕਲਦੀਆਂ ਤਾਂ।
ਮੇਰੇ ਮਾਂ-ਬਾਪ ਨੇ ਤਾਂ ਮਸਾਂ ਪਾਈਆਂ ਸੀਗੀਆਂ।
ਚੰਗਾ ਹੁਣ ਫਿਰ।
ਲੈ ਆ ਬੈਠਾ ਸ਼ਿਵ ਬਾਈ ਤਾਂ। ਹੋਰ ਕਿਵੇਂ ਆ ਬਈ?
ਵਧੀਆ ਭਾਬੀ, ਬਹਿ ਜਾਓ।
ਮੈਂ ਤਾਂ ਤੇਰੇ ਕੋਲੇ ਲਾਂਬਾ ਲੈ ਕੇ ਆਈ ਆ।
ਕੀ ਗੱਲ ਹੋ ਗਈ ਭਾਬੀ?
ਆ ਤੇਰੀ ਮਾਂ ਦੇਖ ਲੈ, ਸਾਡੇ ਘਰੇ ਲ- ਲੜ ਕੇ ਆਈ ਆ ਜਾ ਕੇ।
ਕਿਉਂ, ਕੀ ਕਹਿੰਦੀ?
ਕੀ ਦੱਸਾਂ, ਉਹੀ ਚੜੀ ਚੜਾਈ ਆਉਂਦੀ ਹੈ ਮੇਰੇ ਤੇ। ਦੱਸ ਨਾ ਮੈਂ ਕੀ ਕਰਤਾ ਉਹਦਾ?
ਨਾ ਨਾ ਭਾਬੀ, ਕੋਈ ਗੱਲ ਤਾਂ ਹੋਈ ਹੋਣੀ।
ਗੱਲ ਹੋਈ ਹੈਗੀ, ਉਹ ਤਾਂ ਪ੍ਰੀਤ ਨੇ ਮੇਰੇ ਕੋਲ ਸਵੇਰ ਕੇ ਗੱਲ ਕਰ ਲਈ ਸੀ ਵੀ ਲਵਪ੍ਰੀਤ ਦੇ ਸਹੁਰੇ ਨੂੰ ਤੰਗ ਕਰਦੇ ਨੇ। ਮੈਨੂੰ ਭਾਈ ਦੱਸ ਤਾਂ ਮਹਾ ਉਹ ਤਾਂ ਇੰਨੇ ਚੰਗੇ ਨੇ, ਉਹ ਕਿੱਥੇ ਉਹਨੂੰ ਤੰਗ ਕਰਦੇ ਨੇ?
ਭਾਬੀ, ਉਹ ਤਾਂ ਕਹੀ ਗੱਲ ਦੂਰ ਹੋ ਜਾਂਦੀ ਹੈ। ਤੈਂ ਤਾਂ ਪਹਿਲਾਂ ਇਹ ਗੱਲ ਵੀ ਕਰਤੀ ਭੂਆ ਲਵੇ ਵੀ ਅ, ਲਵਪ੍ਰੀਤ ਨੂੰ ਉਹਨੇ ਗਹਿਣੇ ਦਿੱਤੇ, ਮੈਂ ਪ੍ਰੀਤ ਕਣੀ ਪੈ ਗਿਆ ਗਾਂਹ ਪ੍ਰੀਤ ਕਹਿੰਦੀ ਕੋਈ ਨਹੀਂ ਦਿੱਤੇ।
ਹਾਂ, ਫਿਰ ਮੈਂ ਸੱਚ ਕਹੀ ਸੀ, ਦੇ ਤੇ ਪ੍ਰੀਤ ਨੇ ਗਹਿਣੇ। ਪ੍ਰੀਤ ਵੀ ਬੋਲੀ ਐ, ਨਾਲੇ ਮੈਨੂੰ ਕਿਹਾ ਸੀ ਵੀ ਗਹਿਣੇ ਦਈ ਨਾ, ਚੱਕ ਕੇ ਫੜਾਤੇ ਉਹਨੇ।
ਭਾਬੀ, ਉਹ ਤਾਂ ਤੈਨੂੰ ਕਹੀ ਗੱਲ ਬੁਰੀ ਲੱਗੂ, ਤੈਂ ਤਾਂ ਨਾ ਸਹੁੰ ਲੱਗੇ ਪਿੰਡ ਵਾਲੇ ਕੈਮਰੇ ਟਪਾਤੇ।
ਵੇ ਕੈਮਰੇ ਕੀ ਟਪਾਤੇ ਮੈਂ
ਕਿਉਂ ਸਾਡੇ ਘਰੇ ਦੇਖ ਕੇ ਤੈਨੂੰ ਕੀ ਮਿਲਦਾ ਭਲਾ?
ਵੇ ਤੂੰ ਵੀ ਉਹਦੇ ਮੰਗਰੇ ਲੱਗ ਜਾ।
ਉਹ ਮੈਂ ਮੰਗਰ ਨਹੀਂ ਲੱਗਦਾ ਭਾਬੀ, ਪਰ ਗੱਲ ਤੇਰੀ ਗਲਤ ਹੈ ਇਹ। ਉਧਰਲੀ ਗੱਲ ਉਹਨੂੰ ਦੱਸ ਦੇਣੀ ਹੈ, ਤੇਰੇ ਮਾੜੀ ਮੋਟੀ ਤੂੰ ਲੀਵਰ ਖੜਾਉਣ ਦੀ ਕੋਈ ਗੋਲੀ ਲੈ ਲੈ ਹੈ, ਹਾਜ਼ਮ ਤਾਂ ਆਜੂ ਤੇਰੇ ਕੁਛ।
ਵੇ ਮੈਂ ਗਲਤ ਕੀ ਕਹਿਤਾ ਬਈ? ਪ੍ਰੀਤ ਨੇ ਮੇਰੇ ਕੋਲੇ ਗੱਲ ਕਰ ਲਈ, ਮੈਂ ਤਾਂ ਤਾਂ ਉਹਨੂੰ ਕਹਿਤਾ ਭੂਆ ਭੂਆ ਮਾਂ ਚੱਲ ਕਿਹੜਾ ਬਗਾਨੀ ਐ।
ਉਹਨੇ ਗੱਲ ਕਾਹਤੋਂ ਕਰੀ ਸੀ ਉਹਨੇ ਗੱਲ ਕਾਹਤੋਂ ਕਰੀ ਸੀ ਤੇਰੇ ਨਾਲ
ਉਹ ਤਾਂ ਮੈਂ ਤਾਂ ਪੁੱਛਦੀ ਸੀ, ਕਹਿੰਦੀ ਲਵਪ੍ਰੀਤ ਨੂੰ ਐ ਤੰਗ ਕਰਦੇ ਨੇ। ਮਾਂ ਬਈ ਤੰਗ ਤੁੰਗ ਕੋਈ ਨਹੀਂ ਕਰਦੇ ਹੈਗੇ, ਉਹ ਤਾਂ ਇੰਨੇ ਚੰਗੇ ਨੇ। ਫਿਰ ਕਹਿੰਦੀ ਪੈਸੇ ਮੰਗਦੀ ਐ
ਚੱਲ ਇਹ ਗੱਲ ਜਦੋਂ ਉੱਥੇ ਤੱਕ ਖਤਮ ਹੋ ਗਈ ਸੀ, ਫਿਰ ਤੇ ਗਾਹਾਂ ਕਾਹਤੋਂ ਵਧਾਈ?
ਵੇ ਸੁਣ ਤਾਂ ਲੈ, ਫਿਰ ਕਹਿੰਦੀ ਪੈਸੇ ਮੰਗਦੀ ਐ ਲਵਪ੍ਰੀਤ, ਕਹਿੰਦੀ ਸਵਾ ਲੱਖ ਸ਼ੱਕ ਭਰਨਾ ਹੈ। ਮਾਂ ਬਈ ਉਹਦੇ ਘਰ ਦੇ ਭਰਨਾ ਤੇਰਾ ਕੀ ਹੱਕ ਬਣਦਾ ਹੈ? ਉਹ ਚੱਲ ਤੈਂ ਕਿਵੇਂ ਨਾ ਕਿਵੇਂ ਕਰਕੇ ਚੱਲ ਪੈਸੇ ਨਹੀਂ ਦਿੱਤੇ ਹੈਗੇ, ਫਿਰ ਮੰਗ ਮੰਗਣ ਲੱਗ ਗਈਆਂ ਗਹਿਣੇ। ਉਹ ਦੇਖ, ਉਹ ਮੈਨੂੰ ਪ੍ਰੀਤ ਨੇ ਦੱਸ ਬੈਠੀ, ਕਹਿੰਦੀ ਗਹਿਣੇ ਮੰਗਦੀ ਐ। ਮਾਂ ਬਈ ਗਹਿਣੇ ਦੇਣ ਦੀ ਲੋੜ ਨਹੀਂ ਹੈਗੀ, ਉਹਦੇ ਕੋਲ ਰਾਣੀ ਹੈਰ ਹੈਗਾ ਆਪਦਾ।
ਨਾ ਉਹ ਮੇਰੀ ਮਾਂ ਦੱਸ ਦੂਗੀ, ਫਿਰ ਤੇਰਾ ਦੱਸਣਾ ਜ਼ਰੂਰੀ ਹੈ ਭਾਬੀ ਕੁਛ?
ਮੈਂ ਇਹਨੂੰ ਕਿਹਾ ਸੀ ਬਈ ਸ਼ਿਵ ਕੋਲੇ ਦੱਸ ਦੇ ਤੂੰ, ਸ਼ਿਵ ਕੋਲੇ ਗੱਲ ਕਰ ਲੈ। ਕਹਿੰਦੀ ਮੈਂ ਤਾਂ ਕਰਦੀ ਨਹੀਂ ਹੈਗੀ, ਮੈਨੂੰ ਕਹਿੰਦੀ ਭੁਲਾ ਰੱਖਿਆ ਦੋਨਾਂ ਨੇ।
ਲੈ ਹੁਣ ਮੈਨੂੰ ਉਹਦੇ ਪ੍ਰਤੀ ਭੜਕਾਈ ਜਾਨੀ ਹੈ, ਮੈਂ ਹੁਣ ਪ੍ਰੀਤ ਨਾਲ ਲੜ ਪਾਂ ਜਾ ਕੇ?
ਵੇ ਤੂੰ ਕਿਸੇ ਨਾਲ ਨਹੀਂ ਲੜਨਾ ਹੈਗਾ ਬਈ, ਤੂੰ ਕਿਸੇ ਨਾਲ ਨਾ ਲੜੀ, ਉਹ ਤਾਂ ਮੇਰੇ ਤੇ ਚਾਚੀ ਆਉਂਦੀ ਐ ਭੜਕਾ ਉਹ ਕਰਨ।
ਕੋਈ ਨਹੀਂ, ਮੈਂ ਕਹਿ ਦੂੰਗਾ, ਪਰ ਆਪਦੀ ਵੀ ਜ਼ੁਬਾਨ ਭਾਈ ਕੰਟਰੋਲ 'ਚ ਕਰ ਲਿਆ ਕਰੋ।
ਬਈ ਜ਼ਬਾਨ ਤਾਂ ਮੇਰੀ ਕੰਟਰੋਲ 'ਚ ਹੀ ਐ। ਮੈਂ ਤਾਂ ਪ੍ਰੀਤ ਨੂੰ ਚੰਗੀ ਸਿੱਖਿਆ ਦਿੱਤੀ ਤੀ ਬਈ ਲਵਪ੍ਰੀਤ ਕੋਲੇ ਮੈਂ ਸਾਰਾ ਕੁਝ ਹੈਗਾ, ਤੈਨੂੰ ਦੇਣ ਦੀ ਕੋਈ ਲੋੜ ਨਹੀਂ ਹੈਗੀ ਉਹਨੂੰ।
ਨਾ ਕੱਲ ਤੁਹਾਡੇ ਕਾਹਦਾ ਰੌਲਾ ਜਿਹਾ ਪੈਂਦਾ ਸੀਗਾ? ਤੇਰੀ ਸੱਸ ਨਾਲ ਤੂੰ ਲੜ ਪਈ ਤੀ?
ਉਹ ਤਾਂ ਲੜਦੀ ਹੀ ਰਹਿੰਦੀ ਐ ਸਾਰਾ ਦਿਨ।
ਫਿਰ ਉੱਥੇ ਵਰਤ ਲੈ ਮੱਤ ਆਪਦੀ, ਸਾਡੇ ਘਰੇ ਸਿਖਾਈ ਜਾਨੀ ਹੈ।
ਵੇ ਉੱਥੇ ਵੀ ਵਰਤਦੀ ਆ ਬਈ, ਕੀ ਕਰਾਂ? ਤੁਸੀਂ ਤਾਂ ਉਹੀ ਸਾਰੇ ਮੰਗਰ ਪੈ ਰਹੇ ਹੋ ਮੇਰੇ।
ਮੰਗਰ ਨਹੀਂ ਪੈ ਰਹੇ, ਮੈਂ ਤਾਂ ਤੁਹਾਡੇ ਘਰ ਦਾ ਇੰਨਾ ਕਰਦਾ, ਮੈਨੂੰ ਐ ਵੀ ਆਪਾਂ ਦੁਬਾਰੇ ਉਵੇਂ ਹੀ ਵਰਤਣ ਲੱਗ ਜਾਈਏ, ਪਰ ਤੁਹਾਡੀਆਂ ਆਹ ਨਸ਼ਕੁੰਦਰਾਂ ਕਰਕੇ ਨਾ ਆਪਾਂ ਕੁਝ ਨਹੀਂ ਬਣਨਾ ਆਪਣਾ।
ਬਈ ਸੋਡਾ ਤਾਂ ਮੈਂ ਵੀ ਕਰਦੀ ਆਂਗੀ, ਆ ਚਾਚੀ ਮੇਰੇ ਬਾਅਦ ਪੈ ਰਹੀ ਐ। ਪ੍ਰੀਤ ਦਾ ਮੈਨੂੰ ਇੰਨਾ ਆਉਂਦਾ ਦੱਸ, ਮੈਂ ਤਾਂ ਪ੍ਰੀਤ ਦੀ ਮਾਰੀ ਕਹਿੰਦੀ ਆ ਵੀ ਟੂਮਾ ਕਾਹਤੋਂ ਦਿੱਤੀਆਂ ਨੇ ਬੌਲੀ ਨੇ, ਤੁਸੀਂ ਸਮਝਦੇ ਕਾਹਤੋਂ ਨਹੀਂ ਹੈਗੇ?
ਦਿੱਤੀ ਨਹੀਂ ਹੈਗੀਆਂ ਉਹਨੇ ਟੂਮਾਂ।
ਤੂੰ ਵੀ ਨਹੀਂ ਮੰਨਦਾ ਹੈਗਾ, ਦੇਤੀਆਂ ਉਹਨੇ ਪ੍ਰੀਤ ਨੇ।
ਭਾਬੀ ਮੇਰੇ ਲਈ ਤਾਂ ਹੁਣ ਪ੍ਰੀਤ ਕਹਿੰਦੀ ਦਿੱਤੀਆਂ ਨਹੀਂ ਮੈਂ।
ਫਿਰ ਮੈਨੂੰ ਨਹੀਂ ਪਤਾ ਹੈਗਾ ਬਈ, ਮੇਰੇ ਕੋਲ ਤਾਂ ਕਹਿ ਕੇ ਆਈ ਹੈ, ਕਹਿੰਦੀ ਮੈਂ ਤਾਂ ਪ੍ਰੀਤ ਦੇਤੀਆਂ, ਕਹਿੰਦੀ ਲਵਪ੍ਰੀਤ ਨੂੰ ਟੂਮਾ ਹੁਣ ਨਹੀਂ ਆਉਂਦੀਆਂ ਹੈਗੀਆਂ।
ਨਾਲੇ ਫਿਰ ਸਾਡੀਆਂ ਟੂਮਾਂ ਤੈਂ ਕੀ ਲੈਣਾ ਭਾਬੀ ਯਾਰ?
ਬਈ ਫਿਰ ਕਾਹਤੋਂ ਦਿੱਤੀਆਂ ਨੇ ਲਵਪ੍ਰੀਤ ਨੂੰ? ਚੱਲ ਦੇ ਦਿਆ ਕਰੋ, ਮੈਨੂੰ ਕੀ ਹੈ ਬਈ ਤੁਹਾਡੀਆਂ ਟੂਮਾਂ, ਚੱਲ ਕੁਛ ਮਰਜ਼ੀ ਕਰੋ, ਸਾਰਾ ਘਰ ਚਕਾ ਦੋ ਉਹਨੂੰ ਚੱਕ ਕੇ।
ਅਸੀਂ ਤਾਂ ਚੁਕਾ ਦਾਂਗੇ।
ਹਾਂ ਚਕਾ ਦੋ, ਚੰਗਾ। ਤੂੰ ਵੀ ਅਮ, ਚਾਚੀ ਵਰਗਾ ਹੀ ਐ।
ਚੱਲ ਚੰਗਾ ਤੂੰ ਜਿਹਦੇ ਵਰਗੀ ਹੈਗੀ ਐ
ਹਾਂ ਤੇਰੇ ਕੋਲੇ ਲਾ ਉਹ ਕਰਕੇ ਆਈ ਸੀਗੀ ਮਾਂ ਚੱਲ ਮੇਰੇ ਮੇਰ ਕਰਾਊਗਾ, ਤੂੰ ਵੀ ਉਹਦੇ ਮਗਰੇ ਲੱਗ ਗਿਆ ਹੁਣ।
ਮੇਰ ਕਰਾਉਣ ਨੂੰ ਹੁਣ ਮੈਂ ਘਰੇ ਲੜਾਈ ਕਰ ਲਾਂ?
ਨਾ ਨਾ, ਮੇਰੇ ਪਿੱਛੇ ਲੜਾਈ ਕਰਨ ਦੀ ਕੀ ਲੋੜ ਹੈ ਬਈ?
ਹੁਣ 20 ਗੱਲਾਂ 'ਚ ਤਾਂ ਤੂੰ ਗਲਤ ਐ।
ਮੈਂ ਕਾਹਦੇ ਚ ਗਲਤ ਹੋ ਗਿਆ ਤਾਂ ਦੱਸ ਦੇ ਤੂੰ।
ਆ ਗਲਤ ਐ, ਉਹ ਚੁਗਲੀਆਂ ਚ ਲਾਈ ਜਾਨੀ ਐ ਤੂੰ।
ਚੱਲ ਚੰਗਾ ਬਈ, ਜੇ ਤੈਨੂੰ ਮੇਰੀਆਂ ਗੱਲਾਂ ਗਲਤ ਲੱਗਦੀਆਂ ਨੇ ਲੱਗੀ ਜਾਣ। ਚੱਲ ਮੈਨੂੰ ਐ ਦੱਸ ਪ੍ਰੀਤ ਕਿੱਥੇ ਹੈਗੀ, ਉਹਨੂੰ ਮਿਲ ਲੈਣੀ ਆ।
ਨਾ ਪ੍ਰੀਤ ਨੂੰ ਕੀ ਮਿਲਣਾ ਹੈ? ਹੁਣ ਲਾਂਭਾ ਦੇਣਾ ਸੀ, ਮੈਨੂੰ ਦੇਤਾ, ਮੈਂ ਮੰਨ ਲਿਆ। ਸਾਡੇ ਤਾਂ ਪਹਿਲੀ ਕਲੇਸ਼ ਹੋ ਰਿਹਾ। ਭਾਬੀ ਮੈਂ ਤੈਨੂੰ ਇੱਕ ਰਾਏ ਦੇਵਾਂ, ਸਾਡੇ ਘਰ ਦੇ ਕੰਮਾਂ 'ਚ ਨਾ ਟੰਗ ਡਾਉਣ ਦੀ ਕੋਸ਼ਿਸ਼ ਨਾ ਕਰ, ਜੋ ਸਾਡੇ ਬਣੀ ਜਾਂਦਾ ਸਾਨੂੰ ਬਣਾ ਲੈਣ ਦੇ, ਠੀਕ ਹੈ ਨਾ?
ਚੰਗਾ ਬਈ, ਨਹੀਂ ਕਰਦੀ ਹੈਗੀ, ਤੁਹਾਡਾ ਘਰ ਹੈ, ਤੁਸੀਂ ਸੰਭਾਲੋ, ਮੈਨੂੰ ਤਾਂ ਕੀ ਲੋੜ ਪੈਂਦੀ ਹੈ। ਚੰਗਾ, ਮੈਂ ਤਾਂ ਜਾਨੀ ਆ।
ਇਹ ਤਾਂ ਉਹ ਗੱਲ ਹੋ ਗਈ, ਕਹਿੰਦਾ ਖੁਸ਼ ਹੈ? ਮੈਂ ਕਿਹਾ ਹਾਂ ਜੀ। ਤਾਂ ਮੇਰਾ ਐ ਕਹਿਣ ਨੂੰ ਕਰਦਾ ਸੀ ਵੀ ਜੇ ਮੈਂ ਖੁਸ਼ ਹੋਇਆ ਤੂੰ ਜਰ ਲੇਗਾ।
ਹੈਲੋ। ਹਾਂ ਲਵਪ੍ਰੀਤ, ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ ਹੈ? ਠੀਕ ਹੈ। ਅੱਛਾ ਪੁੱਤ, ਮੈਂ ਤਾਂ ਤੈਨੂੰ ਕੋਈ ਗੱਲ ਕਹਿਣੀ ਸੀਗੀ। ਹਾਂ, ਤੁਹਾਡਾ ਵਿਆਹ ਨਿਬੜ ਗਿਆ ਹੋਣਾ, ਹੁਣ ਤੂੰ ਦੇ ਜਾਂਦੀ ਆ ਕੇ ਕੁੜੀ ਨੂੰ। ਉਹ ਉਹ ਤਾਂ ਹੋਰੇ ਸਿਆਪਾ ਛਿੜ ਗਿਆ, ਤੇਰੀ ਭੂਆ ਆਈ ਹੋਈ ਆ ਰਹਿਣ, ਤੈਨੂੰ ਪਤਾ ਹੀ ਹੈ ਵੀ ਇੱਧਰ ਉੱਧਰ ਲਾਉਣ ਦੀ ਆਦਤ ਆ। ਕਿਤੇ ਨ- ਇਹਨੇ ਆਪਣੇ ਵਾਲੀ ਨੇ ਜੱਸੀ ਕੋ ਗੱਲ ਕਰਤੀ ਹੋਣੀ ਆ, ਜੱਸੀ ਨੇ ਉਹਦੇ ਕੋ ਕਰਤੀ, ਸ਼ਿਵ ਨੇ ਤਾਂ ਘਰੇ ਗਾਹ ਪਾ ਲਿਆ। ਗੱਲ ਤਾਂ ਟਿਕ ਗਈ, ਪਰ ਹੁਣ ਮੈਨੂੰ ਤਾਂ ਡਰ ਲੱਗੀ ਜਾਂਦਾ ਵੀ ਕਿਤੇ ਉਹੀ ਕੰਮ ਨਾ ਹੋ ਜਾਵੇ। ਲੈ ਪੁੱਤ, ਤੂੰ ਤਾਂ ਕਹੀ ਜਾਨੀ ਆ ਵੀ ਡਰਨ ਦੀ ਲੋੜ ਨਹੀਂ, ਮੈਨੂੰ ਪਤਾ ਹੈ ਨਾ ਵੀ ਡਰਨ ਦੀ ਲੋੜ ਕਾਤੇ ਨਹੀਂ ਹੈਗੀ। ਉਹਨੇ ਤਾਂ ਉਹਦੇ ਸਾਹਮਣੇ ਹੀ ਜਲੂਸ ਕੱਢ ਦੇਣਾ। ਤੇਰੀ ਭੂਆ ਤਾਂ ਪਹਿਲਾਂ ਹੀ ਆਪਣੇ ਘਰ ਦੇ ਵਿੱਚ ਆਹੀ ਕੁਝ ਦੇਖਦੀ ਚਾਹੁੰਦੀ ਆ। ਹੋਰ ਗੁੱਸੇ ਨਹੀਂ ਹੁੰਦੀ ਪੁੱਤ, ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਤੂੰ ਕੋਈ ਗੱਲ ਨਹੀਂ, ਹੁਣ ਤੇਰਾ ਵਧੀਆ ਦੇਖ ਹੋ ਗਿਆ ਵਿਆਹ, ਤੂੰ ਦੇ ਜਾ ਕੇ ਇਹਨੂੰ। ਹੋਰ ਪ੍ਰੀਤ ਵੀ ਮੈਨੂੰ ਕਹਿੰਦੀ ਸੀਗੀ, ਕਹਿੰਦੀ ਇੱਕ ਵਾਰ ਚੱਲ ਦੀਦੀ ਨੂੰ ਫੋਨ ਕਰ ਦੇ। ਪੁੱਤ ਮਾੜਾ ਨਹੀਂ ਸੋਚਦੀ ਤੇਰਾ, ਐਂ ਕਹਿੰਦੀ ਆ ਵੀ ਚੱਲ ਹੁਣ ਦੇ ਜਵੇ ਵੀ ਮੈਂ ਰੱਖ ਦੂੰਗੀ। ਸ਼ਿਵ ਵਾਰ-ਵਾਰ ਕਹੀ ਜਾਂਦਾ ਵੀ ਮੈਨੂੰ ਦਿਖਾ ਕਿੱਥੇ ਨੇ। ਠੀਕ ਹੈ, ਐਂ ਕਰੀ ਫਿਰ ਫੋਨ ਕਰਕੇ ਦੱਸ ਦੀ ਸਾਨੂੰ ਕਦ ਦੇਣ ਆਏਂਗੀ। ਠੀਕ ਹੈ, ਠੀਕ ਹੈ, ਠੀਕ ਆ ਪੁੱਤ ਬਣ ਕੇ ਦੇ ਜੀ ਟਾਈਮ ਨਾਲ ਆ ਕੇ। ਚੱਲ ਠੀਕ ਆ। ਦੱਸ ਕੀ ਕਰਾਂ ਆ, ਗੁ- ਕੁੜੀ 'ਚ ਵੀ ਗੁੱਸਾ ਬਹੁਤ ਆ। ਮਾੜੀ ਜੀ ਗੱਲ ਕਹਿ ਦੇ ਜਦੇ ਟੱਪਣ ਲੱਗ ਜਾਂਦੀ ਆ ਵੀ ਆਇਓ ਕਿਹਾ ਵੀ ਫੜਾ ਜਾ ਕੁੜੀ ਦੇ ਆ ਕੇ ਗਹਿਣੇ, ਉੱਪਰ ਦੀ ਮੈਨੂੰ ਕਹਿੰਦੀ ਲੈ ਹਾਂ ਹਾਂ ਤੂੰ ਬਹੂ ਦੀਆਂ ਗੱਲਾਂ 'ਚ ਆ ਗਈ।